ਅੱਜ ਵੀ ਮੈਨੂੰ ਲੱਗਦਾ ਵੀ ਪੈਸਾ ਨਹੀਂ ਖੁਸ਼ੀ ਦਿੰਦਾ ਯਾਰ, ਵੀ ਮਤਲਬ ਜੇ ਪੈਸੇ ਨੇ ਖੁਸ਼ੀ ਦੇਣੀ ਹੁੰਦੀ ਤਾਂ ਸਾਰੇ Chandigarh 'ਚ ਰਹਿਣ ਵਾਲੇ ਲੋਕ ਖੁਸ਼ੀ ਹੁੰਦੇ, ਕਿਉਂਕਿ ਜਿਨ੍ਹਾਂ ਨੇ ਐਡੇ ਐਡੇ ਘਰ ਲਏ ਹੋਏ ਨੇ, ਜਿਹੜਾ ਸਿਸਟਮ ਆ ਸਾਰਿਆਂ ਦਾ, ਤੇ ਉਰੇ ਕਾਹ ਤੋਂ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਨੇ।
ਹੂੰ
ਤੂੰ ਐ ਹਿਸਾਬ ਲਾ ਲਾ ਵੀ ਮੈਂ ਪਿੰਡਾਂ 'ਚ ਜਾਂਦਾ ਨਾ, ਆਪਾਂ ਦੇਖਦੇ ਹਾਂ ਵੀ ਸਕੇ ਭਾਈ ਨੇ, ਤੇ ਪਤਾ ਲੱਗਦਾ ਵੀ ਇਹ ਵੀਹ ਸਾਲ ਤੋਂ ਬੋਲੇ ਨਹੀਂ ਯਾਰ, ਇੱਕ ਕੁੱਖ ਤੋਂ ਜੰਮੇ ਹੋਏ ਦੋ ਭਾਈ ਯਾਰ, ਵੀਹ ਸਾਲ ਤੋਂ ਬੋਲੇ ਨਹੀਂ।
ਹੂੰ ਹਾਂ।
ਤੇ ਜਦੋਂ ਸਾਰੀ ਕਹਾਣੀ ਪਤਾ ਲੱਗਦੀ ਆ ਵੀ ਇੱਕ ਛੋਟੀ ਜਿਹੀ ਈਗੋ ਸੀ ਯਾਰ, ਉਹਨੂੰ ਜ਼ਿੰਦਗੀ ਸਮਝ ਲਿਆ ਇਹਨਾਂ ਨੇ।
ਸਮੇਂ ਦੇ ਹਿਸਾਬ ਨਾਲ ਬੰਦੇ ਦੀ ਸੋਚ ਬਦਲ ਜਾਂਦੀ ਹੈ ਆਪਣੀ ਚੀਜ਼ਾਂ ਨੂੰ ਲੈ ਕੇ। ਜਦ ਤੁਸੀਂ ਅੱਜ ਇੱਥੇ ਬੈਠੇ ਹੋ, ਇੱਕੋ ਮੁਕਾਮ ਤੇ ਬੈਠੇ ਹੋ।
ਜਿਹੜਾ ਕੋਈ ਭੁੱਖਾ ਬੰਦਾ ਨਾ, ਉਹਨੂੰ ਤੁਸੀਂ ਇੰਨਾ ਖਾਣਾ ਦੇ ਦਿਓ ਜਿਹੜਾ ਇੱਕ ਮਹੀਨਾ ਨਹੀਂ ਮੁੱਕਣਾ ਨਾ, ਉਹਨੇ ਭੁੱਖ ਦੀ ਗੱਲ ਹੀ ਨਹੀਂ ਕਰਨੀ ਇੱਕ ਮਹੀਨਾ।
ਹੂੰ ਹੂੰ
ਆਪ ਹੀ ਬਦਲ ਗਈ ਸੋਚ, ਉਹਦੀ ਪਰਸੈਪਸ਼ਨ ਹੀ ਬਦਲ ਗਈ ਭੁੱਖ ਨੂੰ ਲੈ ਕੇ, ਐਂ ਪੈਸੇ ਨੂੰ ਲੈ ਕੇ। ਪੈਸਾ ਸਭ ਤੋਂ ਵੱਡੀ ਲੀਗਲ ਫਿਕਸ਼ਨ ਆ ਦੁਨੀਆ ਚੱਲ ਚੱਲਦੀ ਆ ਜਿਹਦੇ ਜ਼ਰੀਏ।
ਸਭ ਤੋਂ ਵੱਡੀ ਮੋਟੀਵੇਸ਼ਨ ਆ।
ਤੇ ਹਾਂ, ਮਤਲਬ ਮੋਟੀਵੇਸ਼ਨ ਨਾਲੋਂ ਵੀ ਜ਼ਿਆਦਾ ਮਤਲਬ ਵੀ ਫਿਕਸ਼ਨ ਆ ਯਾਰ, ਮਤਲਬ ਪੈਸਾ ਇੰਨਾ ਜ਼ਰੂਰੀ ਨਹੀਂ ਜਿੰਨਾ ਬਣਾ ਦਿੱਤਾ ਗਿਆ।
ਹੂੰ ਬੰਦਾ ਜਦ ਕਾਲਜ ਪੋਲਿਟਿਕਸ ਦੇ ਵਿੱਚ ਹੁੰਦਾ, ਜਿਹੜੀ ਕਾਲਜ ਦੀ ਰਾਜਨੀਤੀ ਹੁੰਦੀ ਹੈ ਨਾ, ਉਹ ਬੰਦੇ ਦੇ ਅੰਦਰ ਅੜਬਪਣਾ, ਹਿੰਮਤ ਇਹ ਪੈਦਾ ਕਰਦੀ ਹੈ।
ਹੂੰ
ਬੰਦਾ ਅੱਗੇ ਜਾ ਕੇ ਸਵਾਲ ਕਰਦਾ ਹੈ ਕਿ ਇਹ ਕਿਉਂ ਬਈ।
ਹੂੰ
ਤੁਹਾਡਾ ਉਸ ਵਕਤ ਜੀਵਨ ਕਿਵੇਂ ਦਾ ਸੀ ਜਦੋਂ ਕਾਲਜ ਦੀ ਪ੍ਰਧਾਨਗੀ 'ਚ ਸੀਗੇ?
ਆ ਜਿਵੇਂ ਹੁਣ ਉਹੀ ਆ ਜਿਹੜੇ ਜਿਹੜੇ ਪੰਜੇ ਵਕਾਰ ਹੀ ਨੇ ਨਾ, ਇਹਨਾਂ ਚੋਂ ਹੀ ਕੋਈ ਨਾ ਕੋਈ ਭਾਰੂ ਹੁੰਦਾ ਬੰਦੇ ਤੇ, ਜਦੋਂ ਵੀ ਬੰਦਾ ਕਿਸੇ ਗਲਤ ਪਾਸੇ ਨੂੰ ਤੁਰਦਾ।
ਹੂੰ
ਜਿਵੇਂ ਤੁਸੀਂ Gangland 'ਚ ਵੀ ਦੇਖੋਗੇ ਇਹ ਚੀਜ਼ ਹੈ ਨਾ। ਹੁਣ ਜਿਵੇਂ ਸੱਤਾ ਵਾਲੇ ਲੋਕ ਹੁੰਦੇ ਨੇ, ਜਾਂ ਈਵਨ ਇਹ ਵੀ ਹੋ ਗਿਆ ਜਿਹੜਾ ਆਪਣਾ ਕੋਈ ਜਿਵੇਂ Gangland ਨਾਂ ਇਹਦਾ ਨਾ, ਤੇ ਪਾਵਰ ਕਿਹਨੂੰ ਮਾੜੀ ਲੱਗਦੀ ਹੈ?
ਹੂੰ ਹੂੰ
ਪਾਵਰ 'ਚ ਬੰਦੇ ਨੂੰ ਲੱਗਦਾ ਵੀ ਮੈਂ ਦੁਨੀਆ ਕੰਟਰੋਲ ਕਰ ਰਿਹਾ। ਮਤਲਬ ਹਲੀਮੀ ਬੰਦੇ ਦੇ ਅੰਦਰ ਉਦੋਂ ਹੀ ਆਉਂਦੀ ਹੈ ਜਦੋਂ ਬੰਦੇ ਨੂੰ ਇੰਨਾ ਕੁ ਤਾਂ ਸਮਝ ਆ ਜੇ ਨਾ ਵੀ ਤੂੰ ਨਹੀਂ ਕਰ ਰਿਹਾ, ਜੋ ਵੀ ਹੋ ਰਿਹਾ, ਜੇ ਤੈਨੂੰ ਲੱਗਦਾ ਵੱਡਾ ਵੀ ਹੋ ਰਿਹਾ, ਤੂੰ ਨਹੀਂ ਕਰ ਰਿਹਾ, ਘੱਟ ਤੋਂ ਘੱਟ ਇਹ ਚੀਜ਼ ਸਮਝ।
ਹੂੰ
ਜੇ ਤੂੰ ਕਰ ਰਿਹਾ ਹੁੰਦਾ ਤੂੰ ਪਹਿਲਾਂ ਵੀ ਕਰ ਦੇਣਾ ਸੀ।
ਹਾਂ
ਮੈਨੂੰ ਜੇ ਤੁਸੀਂ ਕਹਿੰਦੇ ਹੋ ਇੱਥੇ ਪਹੁੰਚਣ ਨੂੰ ਬਾਰਾਂ ਸਾਲ ਲੱਗੇ, ਜੇ ਗੇਮ ਮੇਰੇ ਹੱਥ 'ਚ ਹੁੰਦੀ ਮੈਂ ਦੋ ਸਾਲ 'ਚ ਕਰਦਾ ਯਾਰ, ਬਾਰਾਂ 'ਚ ਕਾਹਤੋਂ ਕਰਦਾ?
ਹੂੰ ਸੋਸ਼ਲ ਮੀਡੀਆ ਨੂੰ ਕਿੰਨਾ ਕੁ ਸੀਰੀਅਸ ਲੈਂਦੇ ਹੋ ਤੁਸੀਂ?
ਨਹੀਂ, ਸੀਰੀਅਸ ਨਹੀਂ ਲੈਂਦੇ ਆਪਾਂ ਜਮਾਂ ਵੀ, ਜਮਾਂ ਨਹੀਂ ਸੀਰੀਅਸ ਲੈਂਦੇ।
ਜਮਾਂ ਨਹੀਂ ਸੀਰੀਅਸ ਲੈਂਦੇ?
ਹਾਂ, ਹੈ ਹੀ ਨਹੀਂ ਸੋਸ਼ਲ ਮੀਡੀਆ ਸੀਰੀਅਸ ਲੈਣ ਵਾਲੀ ਚੀਜ਼।
ਅੱਛਾ।
ਜੇ ਤੁਸੀਂ ਸੁਸਾਇਟੀ ਨੂੰ ਇੰਨਾ ਸੀਰੀਅਸ ਲੈਣ ਲੱਗ ਗਏ ਫਿਰ ਥੋੜ੍ਹੀ ਜਿਉਂ ਪਾਉਂਗੇ।
ਵੀ ਇੰਡਸਟਰੀ Harf Cheeme ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ ਤੇ Harf Cheema ਪਹਿਲਾਂ ਅੱਗੇ ਆ ਜਾਊਗਾ ਤੇ ਦੂਜੇ ਨੂੰ ਨਹੀਂ ਲੈ ਕੇ ਆਉਣਾ ਚਾਹੁੰਦੀ ਤਾਂ ਉਹ ਪਿੱਛੇ ਰਹੂਗਾ।
ਹੂੰ ਹੂੰ
ਇਹ ਇੰਡਸਟਰੀ ਦੇ ਹੱਥ 'ਚ ਹੁੰਦਾ ਜਿਹੜੇ ਲੋਕ ਬੈਠੇ ਨੇ।
ਨਹੀਂ ਨਹੀਂ, ਇੰਡਸਟਰੀ ਕਲਾਕਾਰਾਂ ਨਾਲ ਆ, ਕਲਾਕਾਰ ਇੰਡਸਟਰੀ ਨਾਲ ਨਹੀਂ ਹੈਗੇ।
ਓਕੇ।
ਮਤਲਬ ਕਲਾਕਾਰ ਕਿਵੇਂ ਨੇ ਇੰਡਸਟਰੀ ਨਾਲ? ਘਰੇ ਬੈਠੇ ਬੰਦੇ ਨੇ ਗਾਣਾ ਗਾ ਕੇ ਪਾਤਾ ਯਾਰ ਫੇਸਬੁੱਕ ਤੇ, ਠੀਕ ਆ, ਫੇਸਬੁੱਕ ਤਾਂ ਇੰਡਸਟਰੀ ਨਹੀਂ ਹੈਗੀ, ਠੀਕ ਆ, ਉਹ ਤਾਂ ਇੱਕ ਸਾਧਨ ਆ ਇੱਕ ਦੂਜੇ ਨਾਲ ਇੰਟਰੈਕਟ ਕਰਨ ਦਾ।
ਹੂੰ ਹਾਂ ਹਾਂ
ਉਹਦੇ ਉੱਤੇ ਗਾਣਾ ਪਾਤਾ, ਰਾਤੋਂ ਰਾਤ ਉਹਨੂੰ ਦੁਨੀਆ ਸੁਣਨ ਲੱਗ ਗਈ। ਲੋੜ ਕਾਹਦੀ ਆ ਇੰਡਸਟਰੀ ਦੀ?
ਹੂੰ ਹੂੰ
ਉਹਨੂੰ ਕੰਪਨੀਆਂ ਨੇ ਕਹਿਣਾ ਤੂੰ ਸਾਡੇ ਨਾਲ ਗੀਤ ਕਰ ਯਾਰ।
ਤੁਸੀਂ ਕਿੰਨੇ ਚੰਗੇ ਇਨਸਾਨ ਹੋ ਨਾ, ਇਹ ਡਿਪੈਂਡ ਕਰਦਾ ਤੁਹਾਡੀ ਪਰਵਰਿਸ਼ ਤੇ। ਤੁਹਾਨੂੰ ਕਿਹੜੇ ਬੰਦੇ ਨੇ ਕੀ ਸਿਖਾਇਆ, ਤੁਹਾਡੇ ਮਾਪੇ ਨੇ ਤੁਹਾਨੂੰ ਕੀ ਸਿਖਾਇਆ, ਕਿੱਦਾਂ ਦੇ ਤੁਸੀਂ ਮਾਹੌਲ ਦੇ ਵਿੱਚ ਰਹੇ ਹੋ, ਇਹ ਚੀਜ਼ਾਂ ਤੁਹਾਨੂੰ ਚੰਗਾ ਇਨਸਾਨ ਬਣਨ ਦੇ ਵਿੱਚ ਮਦਦ ਕਰਦੀਆਂ ਨੇ। ਤਾਂ ਮੈਨੂੰ ਲੱਗਦਾ ਕਿ ਸਾਡੀ ਇੰਡਸਟਰੀ ਦਾ ਇੱਕ ਅਜਿਹਾ ਕਲਾਕਾਰ Harf cheema ਬਾਈ, ਜੋ ਇੱਕ ਚੰਗੇ ਕਲਾਕਾਰ ਵੀ ਨੇ ਤੇ ਇੱਕ ਚੰਗੇ ਇਨਸਾਨ ਵੀ ਨੇ, ਉਹਨਾਂ ਦੀ ਫਿਲਮ ਆ ਰਹੀ ਹੈ ਜੀ ਪੱਚੀ ਅਪ੍ਰੈਲ ਨੂੰ Gangland, ਤੇ ਸਾਨੂੰ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਮੈਂ ਨਾ ਆਪਣੀ ਸਟਾਰਟਿੰਗ ਦੇ ਵਿੱਚ ਇੱਕ ਗੱਲ ਕਹੀ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਲੋਕ ਵੀ ਕਹਿੰਦੇ ਨੇ ਜਿਨ੍ਹਾਂ ਦੇ ਨਾਲ ਅਸੀਂ ਬੈਠੇ ਹੁੰਦੇ ਆ। ਉਹ ਕਹਿੰਦੇ ਹਰਫ ਬਾਈ ਜੇ ਇੱਕ ਚੰਗਾ ਕਲਾਕਾਰ ਹੈ ਤਾਂ ਇੱਕ ਚੰਗਾ ਇਨਸਾਨ ਵੀ ਹੈ, ਪਰ ਡਿਪੈਂਡ ਕਰਦਾ ਉਹਦੀ ਪਰਵਰਿਸ਼ ਪਰਵਰਿਸ਼ ਤੇ।
ਹਾਂਜੀ
ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ?
ਹਾਂ, ਬੇਸਿਕ ਚੀਜ਼ਾਂ ਪਰਿਵਾਰ 'ਚੋਂ ਹੀ ਮਿਲਦੀਆਂ ਨੇ ਬਾਈ, ਹੈ ਨਾ। ਜਿਵੇਂ ਸਾਡਾ ਪਰਿਵਾਰ, ਮੇਰੇ ਫਾਦਰ ਸਾਹਿਬ ਬਹੁਤ ਸਿੱਖੀ ਨਾਲ ਜੁੜੇ ਹੋਏ ਸੀ, ਹੈ ਨਾ, ਅਤੇ ਮੇਰੇ ਮਾਤਾ ਜੀ ਹੁਣ ਵੀ, ਉਹਨਾਂ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਮੈਨੂੰ ਫਰਕ ਪੈ ਸਕਦਾ ਮੇਰਾ ਕੋਈ ਗੀਤ ਘੱਟ ਵੱਧ ਚੱਲੇ ਦਾ, ਪਰ ਮੇਰੇ ਪਰਿਵਾਰ ਨੂੰ, ਮੇਰੇ ਮਾਤਾ ਉਹਨਾਂ ਨੂੰ ਬਾਹਲਾ ਫਰਕ ਨਹੀਂ ਪੈਂਦਾ ਨਾ।
ਹੂੰ
ਅਤੇ ਕਿਉਂਕਿ ਉਹਨਾਂ ਦੀ ਵਧੀਆ ਅਵਸਥਾ ਹੈ ਨਾ, ਵੀ ਉਹ ਘਰੋਂ ਤੁਹਾਨੂੰ ਜਿਵੇਂ ਸਾਖੀ ਦੀ ਤਾਕਤ ਲਾ ਲਓ ਨਾ।
ਹੂੰ
ਹੁਣ ਆਪਾਂ ਨੋਰਮਲੀ ਇਹ ਚੀਜ਼ ਕਹਿਣ ਲੱਗ ਗਏ ਵੀ ਕੋਈ ਬਾਹਲਾ ਵੱਡਾ ਫਰਕ ਨਹੀਂ ਯਾਰ, ਵੀ ਜੇ YouTube ਤੋਂ ਦਿਖਾ ਦਈਏ ਚੀਜ਼ ਨੂੰ ਤਾਂ ਵੀ ਕੀ ਫਰਕ ਆ, ਜੇ ਬੋਲ ਕੇ ਦੱਸ ਦਈਏ ਤਾਂ ਵੀ ਕੀ ਫਰਕ ਆ ਨਾ। ਹੁਣ ਜਿਵੇਂ ਪਹਿਲਾਂ ਸਾਖੀਆਂ ਸੁਣਾਉਂਦੇ ਹੁੰਦੇ ਸੀ ਘਰਾਂ 'ਚ ਨਾ, ਸ਼ਹੀਦਾਂ ਦੀਆਂ ਸਾਖੀਆਂ, ਗੁਰੂਆਂ ਦੀਆਂ ਸਾਖੀਆਂ ਨਾ, ਅਤੇ ਘਰਾਂ 'ਚ ਆਮ ਸੁਣਨ ਨੂੰ ਮਿਲਣੀਆਂ। ਜਿਵੇਂ ਮੇਰੇ ਫਾਦਰ ਸਾਹਿਬ ਨੇ ਵੀ ਸੁਣਾਈਆਂ ਸਾਨੂੰ ਨਾ, ਵੀ ਉਹ ਫਲਾਣਾ ਗੁਰੂ ਘਰ ਪਤਾ ਕਾਹਤੋਂ ਬਣਾਇਆ ਗਿਆ, ਵੀ ਐਂ ਕਰਕੇ ਮਹਾਰਾਜ ਉੱਥੇ ਗਏ ਸੀਗੇ, ਆਹ ਘਟਨਾ ਹੋਈ ਸੀ, ਹੈ ਨਾ। ਅਸੀਂ ਸੁਣਨੀ ਪੂਰੀ ਕਿਉਰਿਓਸਿਟੀ ਨਾਲ, ਅੱਛਾ ਐਂ ਹੋਇਆ, ਐਂ ਹੋਇਆ ਨਾ।
ਹੂੰ
ਉਹ ਇੱਕ ਵਰਤਾਰਾ ਹੁੰਦਾ ਜਿਹੜਾ ਸਾਖੀਆਂ ਦੇ ਜ਼ਰੀਏ ਬੱਚੇ ਦੇ ਅੰਦਰ ਪੈਦਾ ਹੋਣਾ ਹੁੰਦਾ ਨਾ, ਵੀ ਉਹਨੇ ਜੁੜਨਾ ਹੁੰਦਾ। ਜੇ ਹੁਣ ਐਂ ਕਹਿ ਦੇਣਗੇ ਵੀ ਆਹ ਤੁਹਾਨੂੰ ਪੇਪਰ ਦੇਤਾ ਜੀ ਇੱਕ, ਵੀ ਮਤਲਬ ਇਹ ਪੇਪਰ ਆ, ਇਹਦੇ ਜ਼ਰੀਏ ਤੁਸੀਂ ਸਿੱਖੀ ਨਾਲ ਜੁੜ ਸਕਦੇ ਹੋ ਨਾ, ਬੱਚੇ ਨੇ ਪਾੜ ਕੇ ਸਿੱਟ ਦੇਣਾ ਯਾਰ।
ਹੂੰ
ਮਤਲਬ ਇੱਕ ਅਮਲੀ ਰੂਪ 'ਚ ਸਿਖਾਉਣਾ ਉਹਨੂੰ, ਹੈ ਨਾ, ਕਿੱਡੀ ਤਾਕਤ ਆ ਉਹ ਚੀਜ਼ ਦੀ। ਅਤੇ ਉਦੋਂ ਫਿਰ ਇਹ ਵੀ ਸੀਗਾ ਜਿੱਦਾਂ ਅਸੀਂ ਅਠਾਰਾਂ ਅਠਾਰਾਂ ਸਾਲ ਦੇ, ਅਠਾਰਾਂ ਸਾਲ ਦੇ ਕੀ, ਅੱਜ ਵੀ ਤੂੰ ਐਂ ਹਿਸਾਬ ਲਾ ਲਾ Chandigarh ਆਇਆਂ ਨੂੰ ਅਠਾਰਾਂ ਸਾਲ ਹੋ ਗਏ, ਅਤੇ ਅੱਜ ਵੀ ਜਦੋਂ ਮਾਤਾ ਦਾ ਫੋਨ ਆਉਂਦਾ, ਫਾਦਰ ਸਾਹਿਬ ਤਾਂ ਚੱਲ ਨਹੀਂ ਰਹੇ, ਅਤੇ ਉਹਨਾਂ ਮੂਹਰੇ ਤਾਂ ਆਪਣੀ ਤਾਂ ਹੈ ਨਹੀਂ ਯਾਰ ਤਾਕਤ ਵੀ ਆਪਾਂ ਉਵੇਂ ਬੋਲ ਪਈਏ ਜਾਂ ਕੁਛ ਵੀ ਹੋਈਏ।
ਹੂੰ
ਉਹਨਾਂ ਨੇ ਜੇ ਕਹਿ ਤਾ ਵੀ ਐਂ ਕਰਕੇ ਪੁੱਤ ਵੀ ਆਹ ਗੱਲ ਗਲਤ ਆ, ਆਹ ਗੱਲ ਸਹੀ ਆ ਨਾ, ਅਤੇ ਆਪਣਾ ਫਿਰ ਇਹ ਗੱਲ ਮਤਲਬ ਕਹਿੰਦੇ ਆ ਮੂਹਰੋਂ ਨਾ ਵੀ ਠੀਕ ਆ ਜੀ, ਹੈ ਨਾ, ਵੀ ਕੋਈ ਨਹੀਂ, ਵੀ ਹਾਂ ਵੀ ਅੱਗੇ ਤੋਂ ਧਿਆਨ ਰੱਖਾਂਗੇ ਜੀ, ਹੈ ਨਾ, ਅਤੇ ਜਾਂ ਕੁਛ ਵੀ।
ਹੂੰ
ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਚੀਜ਼ਾਂ ਦਾ ਫਰਕ ਰਹਿਣਾ ਹੀ ਰਹਿਣਾ ਬਾਈ। ਅਤੇ ਆਪਦੇ ਬੱਚਿਆਂ ਨੂੰ ਜ਼ਰੂਰ ਸਾਖੀ ਹੀ ਇੱਕ ਪਿਓਰ ਸੋਰਸ ਆ ਮਤਲਬ ਆਪਦੇ ਬੱਚਿਆਂ ਤੱਕ ਸਿੱਖੀ ਨੂੰ ਪਹੁੰਚਾਉਣ ਦਾ, ਕਿਉਂਕਿ ਇਹ ਆ ਵੀ ਹਿਸਟਰੀ ਵੀ ਉਹਦੇ 'ਚ ਵੀ ਛੇੜਛਾੜ ਹੋ ਸਕਦੀ ਹੈ, ਐਜੂਕੇਸ਼ਨ 'ਚ ਵੀ ਛੇੜਛਾੜ ਹੋ ਸਕਦੀ ਆ, ਅਤੇ ਕੋਈ ਫਿਲਮ ਬਣਾ ਰਿਹਾ ਉਹਦੇ 'ਚ ਵੀ ਛੇੜਛਾੜ ਹੋ ਸਕਦੀ ਹੈ ਨਾ ਚੀਜ਼ਾਂ ਨਾਲ, ਕਿਉਂਕਿ ਪਾਵਰ ਤਾਂ ਕਿਸੇ ਦੇ ਹੱਥ 'ਚ ਚੱਲ ਗਈ ਨਾ।
ਹੂੰ ਹੂੰ
ਅਤੇ ਪਰ ਇਹ ਆ ਵੀ ਜਿੱਥੇ ਜਿਹੜੀ ਸਾਖੀ ਮਾਊਥ ਟੂ ਮਾਊਥ ਨਾ ਜਿਹੜੀ ਚੀਜ਼ ਮਤਲਬ ਅੱਗੇ ਜਾਣੀ ਆ, ਉਹਦੇ ਵਿੱਚ ਬਹੁਤ ਪਿਓਰਿਟੀ ਆ।
ਹਾਂ ਹੂੰ ਤੁਹਾਡਾ ਬਚਪਨ ਕਿਵੇਂ ਲੰਘਿਆ? ਮਤਲਬ ਮੈਂ ਤੁਹਾਡੇ ਬਚਪਨ ਬਾਰੇ ਜਾਣਨਾ ਚਾਹੁੰਦਾ। ਮਤਲਬ Harf cheema ਬਚਪਨ ਚ ਕਿਵੇਂ ਸੀ? ਇੱਕ ਸਮਾਂ ਆਇਆ ਜਦੋਂ ਸੱਤ ਫੇਸ ਗੀਤ ਆਇਆ ਹਨਾ, ਤੇ ਅੱਜ ਦਾ ਅੱਜ ਤੱਕ ਲੋਕ ਪਿਆਰ ਕਰ ਰਹੇ ਨੇ।
ਹਾਂ ਹਾਂ।
ਕਿਆ ਬਚਪਨ ਤੋਂ ਹੀ ਇਹ ਮਨ ਚ ਥੋਟ ਸੀਗਾ ਕਿ ਹਾਂ ਕਿ ਮੈਂ ਕਲਾਕਾਰ ਬਣਨਾ, ਜਾਂ ਉਸ ਵਕਤ ਕੁਝ ਹੋਰ ਸੋਚਦੇ ਸੀ?
ਮਤਲਬ ਕਲਾਕਾਰਾਂ ਨੂੰ ਲੈ ਕੇ ਘਰੇ ਨਹੀਂ ਵਧੀਆ ਸਿਸਟਮ ਸੀਗਾ। ਜਿਵੇਂ ਮੰਨ ਲਓ ਮੇਰੇ ਫਾਦਰ ਸਾਹਿਬ ਨੇ ਕਦੇ ਗੀਤ ਗੂਤ ਸੁਣੇ ਨਹੀਂ ਨਾ, ਅਤੇ ਸੋ ਮੈਂ ਤਾਂ ਮਤਲਬ ਉਹਨਾਂ ਨਾਲ ਕਦੇ ਟੀ ਵੀ 'ਤੇ ਵੀ ਲਾਏ ਹੋਣੇ ਤਾਂ ਵੀ ਉਹਨਾਂ ਨੇ ਬੰਦ ਕਰਾ ਦੇਣੇ।
ਓਕੇ ਓਕੇ।
ਅਤੇ ਮਤਲਬ ਘਰੇ ਮਾਹੌਲ ਹੀ ਥੋੜ੍ਹਾ ਜਿਹਾ ਜ਼ਿਆਦਾ ਮਤਲਬ ਧਾਰਮਿਕ ਸੀਗਾ ਨਾ, ਅਤੇ ਉਦੋਂ ਮੈਨੂੰ ਘੁੱਟਣ ਵੀ ਮਹਿਸੂਸ ਹੋਣੀ, ਮੈਂ ਤੈਨੂੰ ਸੱਚ ਗੱਲ ਦੱਸਾਂ, ਇਹ 'ਚ ਕੋਈ ਝੂਠ ਵੀ ਨਹੀਂ ਹੈ ਨਾ ਵੀ ਮਤਲਬ ਬਾਹਲਾ ਉਹ ਸੀਗਾ। ਉਦੋਂ ਐਂ ਲੱਗਣਾ ਵੀ ਨਹੀਂ ਯਾਰ ਵੀ ਮਤਲਬ ਹੋਰਾਂ ਦੇ ਘਰੇ ਵਧੀਆ ਯਾਰ ਹੈ ਨਾ, ਵੀ ਜਿਨ੍ਹਾਂ ਦੇ ਮਾੜਾ ਮੋਟਾ ਪੈਗ ਪੁੱਗ ਵੀ ਲਾਉਂਦੇ ਨੇ ਘਰ ਦੇ ਵੀ, ਵੀ ਠੀਕ ਆ ਯਾਰ, ਉਹ ਕਹਿੰਦੇ ਨੇ ਪੁੱਤ ਨਜ਼ਾਰੇ ਲੈ, ਕੋਈ ਐਂ ਨਹੀਂ ਹੈ ਨਾ।
ਕਿਉਂ ਰੋਕ ਰਹੇ ਨੇ? ਹੂੰ
ਅਤੇ ਆਪ ਵੀ ਫਿਲਮ ਨਾਲ ਦੇਖਦੇ ਨੇ ਵੀ ਯਾਰ ਆਪਾਂ ਨੂੰ ਨਾ ਤਾਂ ਫਿਲਮ ਹੀ ਦੇਖਣ ਦਿੰਦੇ ਨੇ। ਮੰਨ ਲਓ ਜੇ ਮੈਂ ਟੀ ਵੀ ਵੀ ਲਾਇਆ ਹੋਇਆ ਅਤੇ ਜੇ ਮੈਨੂੰ ਬਹੁਤ ਡਰ ਰਹਿਣਾ, ਜੇ ਫਾਦਰ ਸਾਹਿਬ ਸੌਂ ਗਏ ਆ ਕੇ ਠੀਕ ਆ, ਫਿਰ ਵੀ ਜੇ ਵਿੱਚ ਦੀ ਉੱਠ ਕੇ ਆ ਗਏ, ਜੇ ਟੀ ਵੀ ਲਾਇਆ ਦੇਖ ਲਿਆ, ਫਿਰ ਵੀ ਬੜਾਂਗਾ।
ਹੂੰ
ਮਤਲਬ ਇਹ ਹੁੰਦਾ ਸੀਗਾ, ਉਹਨਾਂ ਨੇ ਕਹਿਣਾ ਯਾਰ ਵੀ ਤੂੰ ਪੈ ਜਾ, ਕੀ ਕਰੀ ਜਾਂਦਾ।
ਹੂੰ
ਅਤੇ ਆਪਣਾ ਉਹ ਚੀਜ਼ ਜੀ ਮਤਲਬ ਉਦੋਂ ਤਾਂ ਐਂ ਲੱਗਦੀ ਸੀ ਵੀ ਨਹੀਂ ਯਾਰ ਵੀ ਆਜ਼ਾਦੀ ਨਹੀਂ ਹੈਗੀ, ਅਤੇ ਪਰ ਅੱਜ ਅਸਲ ਮਾਇਨੇ ਸਮਝ ਆਉਂਦੇ ਨੇ ਆਜ਼ਾਦੀ ਦੇ ਨਾ, ਵੀ ਨਹੀਂ ਯਾਰ ਆਜ਼ਾਦੀ ਤਾਂ ਉਹ ਚੀਜ਼ ਦੀ ਤਾਂ ਕਾਹਦੀ ਆਜ਼ਾਦੀ ਹੁੰਦੀ ਹੈ, ਉਹ ਤਾਂ ਸਗੋਂ ਚੰਗੇ ਨੂੰ ਹੀ ਕਰਿਆ ਉਹਨਾਂ ਨੇ।
ਹੂੰ ਅਹਿਸਾਸ ਹੁੰਦਾ। ਸਮੇਂ ਦੇ ਹਿਸਾਬ ਨਾਲ ਬੰਦੇ ਦੀ ਸੋਚ ਬਦਲ ਜਾਂਦੀ ਹੈ ਆਪਣੀ ਚੀਜ਼ਾਂ ਨੂੰ ਲੈ ਕੇ। ਜਦ ਤੁਸੀਂ ਅੱਜ ਇੱਥੇ ਬੈਠੇ ਹੋ, ਇੱਕ ਮੁਕਾਮ ਤੇ ਬੈਠੇ ਹੋ, ਜਦ ਇੱਥੇ ਬੈਠ ਕੇ ਤੁਸੀਂ ਆਪਣੀ ਪੁਰਾਣੀਆਂ ਗੱਲਾਂ ਨੂੰ ਯਾਦ ਕਰਦੇ ਹੋ ਕਿ ਬਾਪੂ ਕੀ ਕਹਿੰਦਾ ਸੀ ਜਿਸ ਸਮੇਂ ਤੁਹਾਨੂੰ ਘੁੱਟਣ ਮਹਿਸੂਸ ਹੁੰਦਾ ਸੀ, ਐਦਾਂ ਲੱਗਦਾ ਯਾਰ ਨਹੀਂ ਯਾਰ ਵੀ ਉਹ ਘੈਂਟ ਸੀ ਯਾਰ, ਵੀ ਉਹ ਸਹੀ ਕਹਿੰਦੇ ਸੀਗੇ।
ਹੂੰ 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 ਨਹੀਂ, ਬਦਲੀ ਜਾਂਦੀ ਹੈ ਬੰਦੇ ਦੀ, ਓਬਵੀਅਸ ਜੀ ਗੱਲ ਆ ਵੀਰੇ, ਬਦਲੀ ਜਾਣੀ ਹੁੰਦੀ ਹੈ ਸੋਚ। ਜਿਹੜਾ ਕੋਈ ਭੁੱਖਾ ਬੰਦਾ ਨਾ, ਉਹਨੂੰ ਤੁਸੀਂ ਇੰਨਾ ਖਾਣਾ ਦੇ ਦਿਓ ਜਿਹੜਾ ਇੱਕ ਮਹੀਨਾ ਨਹੀਂ ਮੁੱਕਣਾ ਨਾ, ਉਹਨੇ ਭੁੱਖ ਦੀ ਗੱਲ ਹੀ ਨਹੀਂ ਕਰਨੀ ਇੱਕ ਮਹੀਨਾ।
ਹੂੰ ਹੂੰ
ਆਪ ਹੀ ਬਦਲ ਗਈ ਸੋਚ ਉਹਦੀ, ਪਰਸੈਪਸ਼ਨ ਹੀ ਬਦਲ ਗਈ ਭੁੱਖ ਨੂੰ ਲੈ ਕੇ, ਐਂ 'ਚ ਪੈਸੇ ਨੂੰ ਲੈ ਕੇ। ਪੈਸਾ ਸਭ ਤੋਂ ਵੱਡੀ ਲੀਗਲ ਫਿਕਸ਼ਨ ਆ ਦੁਨੀਆ ਚੱਲ ਚੱਲਦੀ ਆ ਜਿਹਦੇ ਜ਼ਰੀਏ।
ਸਭ ਤੋਂ ਵੱਡੀ ਮੋਟੀਵੇਸ਼ਨ ਆ।
ਅਤੇ ਹਾਂ, ਮਤਲਬ ਮੋਟੀਵੇਸ਼ਨ ਨਾਲੋਂ ਵੀ ਜ਼ਿਆਦਾ ਮਤਲਬ ਵੀ ਫਿਕਸ਼ਨ ਆ ਯਾਰ, ਮਤਲਬ ਪੈਸਾ ਇੰਨਾ ਜ਼ਰੂਰੀ ਨਹੀਂ ਜਿੰਨਾ ਬਣਾ ਦਿੱਤਾ ਗਿਆ ਜਾਂ ਜਿੰਨਾ ਲੱਗਦਾ ਲੋਕਾਂ ਨੂੰ, ਹੈ ਨਾ।
ਹੂੰ ਓਕੇ। ਇਸ ਗੱਲ ਦਾ ਅਹਿਸਾਸ ਕਦੋਂ ਹੋਇਆ ਤੁਹਾਨੂੰ?
ਨਹੀਂ ਮਤਲਬ ਪੜ੍ਹੀ ਜਾਓ, ਸੁਣੀ ਜਾਓ ਚੀਜ਼ਾਂ ਨੂੰ, ਉਦੋਂ ਤੁਹਾਨੂੰ ਲੱਗਣ ਲੱਗ ਜਾਂਦਾ ਨਾ ਵੀ ਅੱਜ ਵੀ ਮੈਨੂੰ ਲੱਗਦਾ ਵੀ ਪੈਸਾ ਨਹੀਂ ਖੁਸ਼ੀ ਦਿੰਦਾ ਯਾਰ, ਵੀ ਮਤਲਬ ਜੇ ਪੈਸੇ ਨੇ ਖੁਸ਼ੀ ਦੇਣੀ ਹੁੰਦੀ ਤਾਂ ਸਾਰੇ Chandigarh 'ਚ ਰਹਿਣ ਵਾਲੇ ਲੋਕ ਖੁਸ਼ੀ ਹੁੰਦੇ, ਕਿਉਂਕਿ ਜਿਨ੍ਹਾਂ ਨੇ ਐਡੇ ਐਡੇ ਘਰ ਲਏ ਹੋਏ ਨੇ, ਐਡਾ ਸਿਸਟਮ ਆ ਸਾਰਿਆਂ ਦਾ, ਅਤੇ ਉਰੇ ਕਾਹ ਤੋਂ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਨੇ?
ਹੂੰ
ਤੁਸੀਂ ਕਿਸੇ ਡਾਕਟਰ ਕੋਲੇ ਵਗ ਜਾਓ, ਜਿਹੜਾ ਆਪਣਾ ਐਂਜ਼ਾਇਟੀ ਵਾਲਾ ਡਾਕਟਰ ਆ ਜਾਂ ਕੋਈ ਵੀ ਆਹ ਡਾਕਟਰ ਨੇ ਨਾ, ਤੁਸੀਂ ਕਿਸੇ ਕੋਲ ਵੀ ਵਗ ਜਾਓ ਜਾਂ ਕਿਸੇ ਨੂੰ ਪੁੱਛ ਲਓ, ਮਿੱਤਰ ਸੱਜਣਾ ਤੁਹਾਡਾ ਕੋਈ ਨਾ, ਉਹ ਕਹੂਗਾ ਵੀ ਯਾਰ ਜਿੰਨੇ ਇੱਥੇ ਦੇ ਲੋਕ ਦਵਾਈਆਂ 'ਤੇ ਪੈਸੇ ਲਾਉਂਦੇ ਨੇ ਅਤੇ ਮੇਰੇ ਪਿੰਡ ਦੇ ਤਾਂ ਲਾਉਂਦੇ ਹੀ ਨਹੀਂ।
ਹੂੰ
ਆਪਣੇ ਪਿੰਡ ਦਾ ਅੱਜ ਵੀ ਮਤਲਬ ਤੂੰ ਐਂ ਹਿਸਾਬ ਲਾ ਲਾ ਵੀ ਇੰਨਾ ਸਬਰ ਸੰਤੋਖ ਹੈਗਾ ਬੀਬੀਆਂ ਦੇ ਵਿੱਚ, ਪੁਰਾਣੀਆਂ ਦੇ ਵਿੱਚ ਵੀ, ਅਤੇ ਵੀ ਉਹ ਦਸ ਦਸ ਦਿਨ ਤਾਂ ਹੀ ਕਹੀ ਜਾਣਗੀਆਂ ਵੀ ਜੇ ਕੋਈ ਨਹੀਂ ਸਿਰ ਦੁਖ ਰਿਹਾ ਠੀਕ ਹੋ ਜਾਊਗਾ, ਕਾਹਨੂੰ ਡਾਕਟਰ ਕੋਲੇ ਜਾਣਾ, ਵਹਿਮ ਪਾ ਦੂਗਾ, ਵਹਿਮ ਪਾ ਦੂ।
ਹਾਂ ਹਾਂ ਬਿਲਕੁਲ ਹਾਂ।
ਅਤੇ ਮਤਲਬ ਇਹ ਅੰਦਰ ਤਕੜਾ ਨਾ।
ਹੂੰ
ਹੁਣ ਇੱਥੇ ਤਾਂ ਤੂੰ ਐਂ ਹਿਸਾਬ ਲਾ ਲਾ ਵੀ ਯਾਰ ਇੱਕ ਦਿਨ ਜੇ ਨੀਂਦ ਨਾ ਆਵੇ ਤਾਂ ਇੱਥੇ ਸਾਰੇ ਪਰਿਵਾਰ ਨੂੰ ਚਿੰਤਾ ਪੈ ਜਾਂਦੀ ਆ ਵੀ ਯਾਰ ਵੀ ਇਹਨੂੰ ਤਾਂ ਕੋਈ ਬਿਮਾਰੀ ਸੀਰੀਅਸ ਆ, ਇਹਨੂੰ ਦਿਖਾਉਣਾ ਚਾਹੀਦਾ ਡਾਕਟਰ ਨੂੰ, ਐਂ ਕਰਨਾ ਚਾਹੀਦਾ।
ਹੂੰ
ਠੀਕ ਆ, ਸਾਰਾ ਕੁਝ ਹੀ ਜ਼ਰੂਰੀ ਆ, ਪਰ ਮੈਨੂੰ ਇਹ ਲੱਗਦਾ ਵੀ ਤੁਹਾਨੂੰ ਜ਼ਿੰਦਗੀ ਦੀ ਸਮਝ ਆਉਣੀ ਬਹੁਤ ਜ਼ਰੂਰੀ ਆ ਯਾਰ, ਹੈ ਨਾ। ਵੀ ਇਹ ਸਾਰਾ ਕੁਝ ਚੱਲਦਾ ਆਉਣੀ, ਜਿਹੜੀ ਚੀਜ਼ ਟੈਂਪਰੇਰੀ ਆ ਨਾ, ਆਉਣੀ ਜਾਣੀ ਆ, ਉਹ ਤੁਹਾਨੂੰ ਪਰਮਾਨੈਂਟ ਖੁਸ਼ੀ ਨਹੀਂ ਦੇ ਸਕਦੀ।
ਹੂੰ।
ਵੀ ਇਹ ਫਰਕ ਰਹੂਗਾ।
ਜਦੋਂ ਨਾ ਮਤਲਬ ਤੁਸੀਂ ਕਾਲਜ ਲਾਈਫ 'ਚ ਰਹੇ ਹੋ, ਤੁਸੀਂ ਪ੍ਰਧਾਨਗੀਆਂ ਵਿੱਚ ਵਗੈਰਾ 'ਚ ਵੀ ਸੀਗੇ, ਤੁਸੀਂ ਕੀਤਾ ਸਾਰਾ ਕੁਝ?
ਸਾਰਾ ਕੁਝ ਕਰਿਆ ਜੀ, ਹਾਂ, ਸਾਰਾ ਕੁਝ ਕਰਿਆ ਜੀ।
ਕਿਵੇਂ ਦਾ ਮਾਹੌਲ ਸੀ ਉਸ ਵਕਤ, ਤੁਹਾਡਾ ਥੋਟ ਪ੍ਰੋਸੈਸ ਕੀ ਸੀ, ਕਿਹੜੀ ਚੀਜ਼ ਤੁਹਾਨੂੰ ਇਹ ਪੁਸ਼ ਕਰਦੀ ਸੀ ਕਿ ਮੈਂ ਪ੍ਰਧਾਨਗੀ ਕਰਨੀ ਹੈ?
ਹੂੰ ਹੂੰ
ਬੰਦਾ ਕੀ ਸੋਚਦਾ? ਮੈਨੂੰ ਇਹ ਲੱਗਦਾ ਕਿ ਆਪਣੀ ਫਿਲਮ ਆਪਾਂ Gangland ਨੂੰ ਲੈ ਕੇ ਅੱਜ ਬੈਠੇ ਹਾਂ, ਜੋ ਵੀ ਬੰਦਾ ਜ਼ਿੰਦਗੀ 'ਚ ਕਰਦਾ ਉਹਦੇ ਪਿੱਛੇ ਬੰਦੇ ਕੀ ਬੰਦੇ ਦੀ ਇੱਕ ਸੋਚ ਕੰਮ ਕਰਦੀ ਹੈ।
ਬਿਲਕੁਲ, ਹਾਂ।
ਬੰਦਾ ਜਦ ਕਾਲਜ ਪੋਲੀਟਿਕਸ ਦੇ ਵਿੱਚ ਹੁੰਦਾ, ਜਿਹੜੀ ਕਾਲਜ ਦੀ ਰਾਜਨੀਤੀ ਹੁੰਦੀ ਹੈ ਨਾ, ਉਹ ਬੰਦੇ ਦੇ ਅੰਦਰ ਅੜਬਪਣਾ, ਹਿੰਮਤ ਇਹ ਪੈਦਾ ਕਰਦੀ ਹੈ।
ਹੂੰ
ਬੰਦਾ ਅੱਗੇ ਜਾ ਕੇ ਸਵਾਲ ਕਰਦਾ ਹੈ ਕਿ ਇਹ ਕਿਉਂ ਬਈ।
ਹੂੰ
ਤੁਹਾਡਾ ਉਸ ਵਕਤ ਜੀਵਨ ਕਿਵੇਂ ਦਾ ਸੀ ਜਦੋਂ ਕਾਲਜ ਦੀ ਪ੍ਰਧਾਨਗੀ 'ਚ ਸੀਗੇ?
ਹਾਂ, ਜਿਵੇਂ ਹੁਣ ਉਹੀ ਆ ਜਿਹੜੇ ਜਿਹੜੇ ਪੰਜੇ ਵਕਾਰ ਹੀ ਨੇ ਨਾ, ਇਹਨਾਂ ਚੋਂ ਹੀ ਕੋਈ ਨਾ ਕੋਈ ਭਾਰੂ ਹੁੰਦਾ ਬੰਦੇ ਤੇ, ਜਦੋਂ ਵੀ ਬੰਦਾ ਕਿਸੇ ਗਲਤ ਪਾਸੇ ਨੂੰ ਤੁਰਦਾ।
ਹੂੰ
ਜਿਵੇਂ ਤੁਸੀਂ Gangland 'ਚ ਵੀ ਦੇਖੋਗੇ ਇਹ ਚੀਜ਼ ਹੈ ਨਾ। ਹੁਣ ਜਿਵੇਂ ਸੱਤਾ ਵਾਲੇ ਲੋਕ ਹੁੰਦੇ ਨੇ, ਜਾਂ ਈਵਨ ਇਹ ਵੀ ਹੋ ਗਿਆ ਜਿਹੜਾ ਆਪਣਾ ਕੋਈ ਜਿਵੇਂ Gangland ਨਾਂ ਇਹਦਾ ਨਾ, ਅਤੇ ਪਾਵਰ ਕਿਹਨੂੰ ਮਾੜੀ ਲੱਗਦੀ ਹੈ?
ਹੂੰ ਹੂੰ
ਪਾਵਰ 'ਚ ਬੰਦੇ ਨੂੰ ਲੱਗਦਾ ਵੀ ਮੈਂ ਦੁਨੀਆ ਕੰਟਰੋਲ ਕਰ ਰਿਹਾ, ਅਤੇ ਉਹ ਜਿਹੜਾ ਪਾਵਰ ਮਤਲਬ ਤਲਬ ਆ ਜਿਹੜੀ ਪਾਵਰ ਦੀ, ਉਹ ਸਾਰਾ ਕੁਛ ਕਰਾਉਂਦੀ ਆ ਬੰਦੇ ਤੋਂ। ਪਰ ਉਹ ਚੀਜ਼ ਹੌਲੀ ਹੌਲੀ ਉਹਨੂੰ ਮਤਲਬ ਕਿੰਨੇ ਬੰਦਿਆਂ ਨੂੰ ਤਾਂ ਜ਼ਿੰਦਗੀ ਦੇ ਅਖੀਰ 'ਤੇ ਆ ਕੇ ਸਮਝ ਆ ਜਾਂਦੀ ਹੈ ਨਾ, ਤਬਦੀਲ ਵੀ ਹੋ ਜਾਂਦੇ ਨੇ ਆਪਦੀ ਜ਼ਿੰਦਗੀ 'ਚ ਬੰਦੇ ਨਾ, ਅਤੇ ਉਹ ਮਤਲਬ ਟੋਟਲੀ ਤਬਦੀਲ ਹੋ ਜਾਂਦੇ ਨੇ, ਮਤਲਬ ਵੀ ਦੂਜੇ ਦੂਜੇ ਐਂਗਲ ਨੂੰ ਜ਼ਿਆਦਾ ਐਕਸਪਲੋਰ ਕਰ ਲੈਂਦੇ ਨੇ ਨਾ।
ਹਾਂ ਹਾਂ ਹਾਂ।
ਅਤੇ ਉਹ ਬੰਦੇ ਫਿਰ ਗੱਲ ਆ ਕੇ ਕਹਿੰਦੇ ਨੇ ਇਹ ਗੱਲ ਵੀ ਨਹੀਂ ਯਾਰ, ਵੀ ਇੱਕ ਚੀਜ਼ ਹੀ ਮੇਰੇ ਦਿਮਾਗ 'ਤੇ ਭਾਰੂ ਹੋ ਗਈ, ਉਹਨੇ ਡਰਾਈਵ ਕਰੀ ਗਈ ਮੈਨੂੰ, ਉਹੀ ਜ਼ਿੰਦਗੀ ਲੱਗੀ ਗਈ, ਮਤਲਬ ਇੱਕ ਕਲੀਅਰ ਹੀ ਜ਼ਿੰਦਗੀ ਲੱਗੀ ਗਈ ਜ਼ਿੰਦਗੀ ਦੀ, ਹੈ ਨਾ।
ਤੁਸੀਂ ਕੀ ਸੋਚਦੇ ਸੀ, ਜੇ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ ਉਸ ਵਕਤ।
ਹੂੰ ਮਤਲਬ ਇਹੀ ਸੋਚਦੇ ਸੀ ਬਾਈ ਉਦੋਂ, ਜੇ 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 ਉਹ ਸੋਚਣਾ ਚਾਹੀਦਾ ਇੱਕ ਇੱਕੀ ਬਾਈ ਸਾਲ ਦਾ ਮੁੰਡਾ ਜੇ ਸੋਚਦਾ ਵੀ ਮਤਲਬ ਮੇਰੀ ਬੱਲੇ ਬੱਲੇ ਹੋਵੇ, ਮੇਰੀ ਟੌਰ ਹੋਵੇ, ਮੇਰੀ ਮੇਰੀ ਗੱਲ ਕਰਨ ਕੁੜੀਆਂ ਮੁੰਡਿਆਂ 'ਚ, ਮੇਰੀਆਂ ਗੱਲਾਂ ਬਾਤਾਂ ਹੋਣ ਵੀ ਹਾਂ ਯਾਰ ਅੱਜ ਸਾਨੂੰ ਮਤਲਬ ਕਈ ਵਾਰੀ ਤਾਂ ਤੂੰ ਐਂ ਦੇਖ, ਤੁਸੀਂ ਚੱਜ ਦੇ ਕੱਪੜੇ ਪਾ ਲਿਆ ਨਾ, ਤੁਸੀਂ ਲੰਘੇ ਜਾਂਦੇ ਹੋ, ਤੁਹਾਨੂੰ ਐਂ ਲੱਗ ਰਿਹਾ ਸਾਰੇ ਤੁਹਾਨੂੰ ਹੀ ਦੇਖ ਰਹੇ ਨੇ, ਠੀਕ ਆ, ਅਤੇ ਉਹਨਾਂ 'ਚ ਐਂ ਨਹੀਂ ਪਤਾ ਸਾਰੇ ਲੋਕ ਹੀ ਤੁਹਾਡੀ ਨੁਕਤਾਚੀਨੀ ਵਾਲੇ ਖੜ੍ਹੇ ਹੋਣ ਵੀ ਯਾਰ ਇਹ ਹੋਛਾ ਬੰਦਾ ਯਾਰ ਹੈ ਨਾ, ਇਹਨੂੰ ਲੱਗ ਰਿਹਾ ਇਹਨੇ ਵਧੀਆ ਪਾਏ ਕੱਪੜੇ ਪਾਏ, ਐਂ ਨਹੀਂ ਪਤਾ ਇਹੀ ਗੱਲ ਕਰੀ ਜਾਂਦੇ ਹੋਣ, ਤੁਸੀਂ ਫੇਰ ਵੀ ਖੁਸ਼ ਹੋਈ ਜਾਓਗੇ ਜੇ ਉਹ ਕੰਨਾਂ 'ਚ ਵੀ ਘੁਸਰ ਘੁਸਰ ਕਰ ਰਹੇ ਨੇ ਵੀ ਸ਼ਾਇਦ ਤੁਹਾਡੀ ਵੀ ਗੱਲ ਕਰ ਰਹੇ ਨੇ।
ਅੱਛਾ ਜੀ। ਹੂੰ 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 ਹੂੰ।
ਅਤੇ ਇਹ ਬਸ ਵਹਿਮ ਜਿਹਾ ਹੀ ਹੁੰਦਾ ਇਹ, ਮਤਲਬ ਇਹ ਆਪਣਾ ਸਾਰਾ ਕੁਛ ਜਿੰਨੇ ਵੀ ਇਹ ਵਿਕਾਰ ਨੇ, ਇਹ ਵਹਿਮ ਦੇ ਰੂਪ 'ਚ ਹੀ ਆਉਂਦੇ ਨੇ ਤੁਹਾਨੂੰ।
ਬਿਲਕੁਲ।
ਮਤਲਬ ਹਾਂ, ਹੁਣ ਪਾਵਰ ਦਾ ਹੋ ਗਿਆ, ਜੇ ਆਪਾਂ ਪੈਸੇ ਨੂੰ ਲੈ ਕੇ ਗੱਲ ਕਰਦੇ ਹਾਂ, ਮੋਹ ਹੋ ਗਿਆ, ਪੈਸੇ ਦਾ ਮੋਹ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਹੂੰ। ਹੰਕਾਰ।
ਅਤੇ ਹਾਂ, ਹੰਕਾਰ ਫਿਰ ਸਭ ਤੋਂ ਹੀ ਭੈੜਾ ਯਾਰ। ਤੂੰ ਐ ਹਿਸਾਬ ਲਾ ਲਾ, ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਆਫ the camera, ਜਿੱਦੇ ਤੁਹਾਨੂੰ ਇਹ ਮਹਿਸੂਸ ਹੋਣ ਲੱਗ ਜੇ ਕਰ ਤੁਸੀਂ ਰਹੇ ਹੋ, ਉਹ ਸਭ ਤੋਂ ਖਤਰਨਾਕ ਆ।
ਹੂੰ ਹੂੰ। ਤੁਹਾਡੀ ਜ਼ਿੰਦਗੀ 'ਚ ਸਮਾਂ ਆਇਆ ਸੀ ਐਵੇਂ ਐਵੇਂ ਦਾ ਕਦੇ ਇੱਕ ਨਹੀਂ ਮਹਾਰਾਜ ਨੇ ਸੈੱਟ ਰੱਖਿਆ?
ਨਹੀਂ, ਉਹ ਮਤਲਬ ਇੰਨਾ ਕੁ ਇਹ ਚੀਜ਼ ਦਾ ਅਹਿਸਾਸ ਰਿਹਾ ਜ਼ਿੰਦਗੀ ਦੇ ਵਿੱਚ ਨਾ, ਮਤਲਬ ਹਲੀਮੀ ਬੰਦੇ ਦੇ ਅੰਦਰ ਉਦੋਂ ਹੀ ਆਉਂਦੀ ਆ ਜਦੋਂ ਬੰਦੇ ਨੂੰ ਇੰਨਾ ਕੁ ਤਾਂ ਸਮਝ ਆ ਜੇ ਨਾ ਵੀ ਤੂੰ ਨਹੀਂ ਕਰ ਰਿਹਾ ਜੋ ਵੀ ਹੋ ਰਿਹਾ, ਜੇ ਤੈਨੂੰ ਲੱਗਦਾ ਵੱਡਾ ਵੀ ਹੋ ਰਿਹਾ, ਤੂੰ ਨਹੀਂ ਕਰ ਰਿਹਾ, ਘੱਟ ਤੋਂ ਘੱਟ ਇਹ ਚੀਜ਼ ਸਮਝ ਵੀ ਜੇ ਤੂੰ ਕਰ ਰਿਹਾ ਹੁੰਦਾ ਤੂੰ ਪਹਿਲਾਂ ਵੀ ਕਰ ਦੇਣਾ ਸੀ।
ਹੂੰ ਹੂੰ। ਹਾਂ।
ਮੈਨੂੰ ਜੇ ਤੁਸੀਂ ਕਹਿੰਦੇ ਹੋ ਇੱਥੇ ਪਹੁੰਚਣ ਨੂੰ ਬਾਰਾਂ ਸਾਲ ਲੱਗੇ, ਜੇ ਗੇਮ ਮੇਰੇ ਹੱਥ 'ਚ ਹੁੰਦੀ ਮੈਂ ਦੋ ਸਾਲ 'ਚ ਕਰਦਾ ਯਾਰ, ਬਾਰਾਂ 'ਚ ਕਾਹਤੋਂ ਕਰਦਾ?
ਹੂੰ। ਹਾਂ।
ਜਾਂ ਮੈਂ ਛੇ ਸਾਲਾਂ 'ਚ ਕਰਦਾ, ਪੰਜ ਸਾਲਾਂ 'ਚ ਕਰਦਾ, ਬਾਰਾਂ 'ਚ ਕਾਹਤੋਂ ਕਰਦਾ?
ਹੂੰ।
ਜੇ ਮੇਰੇ ਹੱਥ ਨਹੀਂ ਸੀ ਤਾਂ ਬਾਰਾਂ 'ਚ ਹੋਈ ਆ ਯਾਰ ਨਾ।
ਸੋ ਮੈਨੂੰ ਇਹ ਲੱਗਦਾ ਅੱਗੇ ਵੀ ਨਹੀਂ ਆਪਣੇ ਹੱਥ 'ਚ ਹੈਗੀ, ਪਹਿਲਾਂ ਵੀ ਨਹੀਂ ਹੱਥ 'ਚ ਸੀ, ਫੇਰ ਬਾਹਲਾ ਕਾਹਨੂੰ ਸੋਚਣਾ।
ਬਿਲਕੁਲ।
ਫਿਰ ਇਹ ਆ ਵੀ ਜਿੱਥੇ ਮਾਲਕ ਰੱਖੂਗਾ ਵਧੀਆ ਹੀ ਰਵਾਂਗੇ ਯਾਰ।
ਬਿਲਕੁਲ।
ਨਾਲੇ ਇਹਦੇ ਵਿੱਚ ਹੀ ਗੱਲ ਆ, ਸੌਰੀ ਨਾ ਤੁਹਾਡੀ ਇੰਟਰਪਟ ਕੀਤੀ ਗੱਲ, ਵੀ ਜ਼ਿੰਦਗੀ ਵੱਡਾ ਵਿਸ਼ਾ, ਗਾਉਣਾ, ਲਿਖਣਾ, ਅਦਾਕਾਰੀ ਜਾਂ ਕੋਈ ਮਤਲਬ ਕੋਈ ਵੀ ਹੋਰ ਕੰਮ ਮੈਂ ਕੱਲ੍ਹ ਨੂੰ ਕਰਨ ਲੱਗ ਜਾਂ, ਜਾਂ ਨਾਲ ਨਾਲ ਕੁਛ ਵੀ ਹੈ ਨਾ, ਕੋਈ ਬਿਜ਼ਨਸ ਜਾਂ ਕੋਈ, ਉਹ ਛੋਟੇ ਛੋਟੇ ਹਿੱਸੇ ਨੇ ਜ਼ਿੰਦਗੀ ਦੇ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਜ਼ਿੰਦਗੀ ਉਦੋਂ ਵੱਡਾ ਪੱਖ ਆ। ਕਈ ਵਾਰੀ ਅਸੀਂ ਛੋਟੇ ਜਿਹੇ ਪੱਖ ਨੂੰ, ਜਿਵੇਂ ਆਪਾਂ ਪਹਿਲਾਂ ਵਕਾਰਾਂ ਦੀ ਗੱਲ ਕਰੀ, ਤੁਸੀਂ ਉਹਨੂੰ ਜ਼ਿੰਦਗੀ ਸਮਝ ਲੈਂਦੇ ਹੋ।
ਹੂੰ ਹੂੰ
ਕਿੰਨੇ ਲੋਕ ਯਾਰ ਵੀਰੇ, ਤੂੰ ਐ ਹਿਸਾਬ ਲਾ ਲਾ ਵੀ ਮੈਂ ਪਿੰਡਾਂ 'ਚ ਜਾਂਦਾ ਨਾ, ਆਪਾਂ ਦੇਖਦੇ ਹਾਂ ਵੀ ਸਕੇ ਭਾਈ ਨੇ, ਤੇ ਪਤਾ ਲੱਗਦਾ ਵੀ ਇਹ ਵੀਹ ਸਾਲ ਤੋਂ ਬੋਲੇ ਨਹੀਂ ਯਾਰ।
ਹੂੰ ਹਾਂ।
ਇੱਕ ਕੁੱਖ ਤੋਂ ਜੰਮੇ ਹੋਏ ਦੋ ਭਾਈ ਯਾਰ, ਵੀਹ ਸਾਲ ਤੋਂ ਬੋਲੇ ਨਹੀਂ, ਤੇ ਜਦੋਂ ਸਾਰੀ ਕਹਾਣੀ ਪਤਾ ਲੱਗਦੀ ਆ ਵੀ ਇੱਕ ਛੋਟੀ ਜਿਹੀ ਈਗੋ ਸੀ ਯਾਰ, ਉਹਨੂੰ ਜ਼ਿੰਦਗੀ ਸਮਝ ਲਿਆ ਇਹਨਾਂ ਨੇ। ਮਤਲਬ ਕਿਸੇ ਗੱਲ ਤੇ ਇਹਨਾਂ ਦੀ ਦੋਵਾਂ ਦੀ ਮਤਲਬ ਲੜਾਈ ਹੋ ਗਈ ਹੈ ਨਾ, ਤੇ ਉਹ ਈਗੋ ਛੋਟੀ ਜਿਹੀ ਈਗੋ ਸੀਗੀ ਨਾ, ਮੰਨ ਲਾ ਉਹਨੇ ਉਹਨੂੰ ਕੁਛ ਕਹਿਤਾ ਜਾਂ ਉਹਨੇ ਉਹਨੂੰ ਕੁਛ ਕਹਿਤਾ ਨਾ, ਇੱਕ ਨਿੱਕੀ ਜਿਹੀ ਗੱਲ ਨੂੰ ਯਾਰ ਉਹ ਦੇਖ ਲੈ ਜ਼ਿੰਦਗੀ ਸਮਝ ਲੈਂਦੇ ਨੇ ਵੀ ਤੂੰ ਮੇਰੀ ਦੇਹਲੀ ਨਾ ਚੜ੍ਹੀ, ਮੈਂ ਤੇਰੀ ਦੇਹਲੀ ਨਹੀਂ ਚੜ੍ਹਦਾ।
ਹਾਂ।
ਤੇ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਆ ਕੇ ਮੈਂ ਉੱਦਾਂ ਦੇ ਬੰਦੇ, ਮਤਲਬ ਮੈਨੂੰ ਮਿਲਿਆ ਇੱਕ ਬੰਦਾ, ਰੋਂਦੇ ਦੇਖੇ ਨੇ, ਉਹ ਕਹਿੰਦਾ ਯਾਰ ਵੀ ਮੈਂ ਤਾਂ ਵੀ ਆਪਦੇ ਭਾਈ ਨੂੰ ਯਾਰ ਕਹਿੰਦਾ ਵੀ ਗਲ ਨਾਲ ਲਾਉਣ ਨੂੰ ਤਰਸਦਾ, ਤੇ ਇੱਕ ਛੋਟੀ ਜਿਹੀ ਗੱਲ ਕਰਕੇ ਕਹਿੰਦਾ ਯਾਰ, ਇੱਕ ਛੋਟੀ ਜਿਹੀ ਈਗੋ ਕਰਕੇ ਨਾ।
ਹੂੰ ਓਏ ਹੋਏ।
ਤੇ ਕਿੰਨੇ ਰਿਸ਼ਤੇਦਾਰਾਂ 'ਚ ਹੁੰਦਾ, ਕਿੰਨੇ ਦੋਸਤਾਂ 'ਚ ਹੁੰਦਾ, ਤੇ ਕਾਹ ਤੋਂ ਯਾਰ ਮਤਲਬ।
ਹੁਣ ਤੁਹਾਨੂੰ ਲੱਗਦਾ ਹੈ, ਮਤਲਬ ਦੇਖੋ ਤੁਸੀਂ ਦੱਸਿਆ ਕਿ ਕੋਈ ਸਮਾਂ ਸੀਗਾ ਸਾਡੇ 'ਚ ਵੀ ਉਹ ਚੀਜ਼ਾਂ ਹੈਗੀਆਂ ਸੀਗੀਆਂ, ਹੁਣ ਤੁਹਾਨੂੰ ਲੱਗਦਾ ਹੈ ਕਿ ਰਿਸ਼ਤਾ ਬਚਾਉਣ ਦੇ ਲਈ ਇੱਕ ਪਾਸਾ ਜੇ ਝੁਕਦਾ ਵੀ ਹੈ ਤਾਂ ਝੁਕ ਜਾਓ ਯਾਰ?
ਹੂੰ
ਕਰ ਲੈਂਦੇ ਹੋ ਤੁਸੀਂ ਵੈਸੇ ਅੱਜ ਵੀ ਕਰ ਲੈਂਦੇ ਹੋ ਇਹ ਚੀਜ਼ਾਂ?
ਨਹੀਂ, ਹਾਂ ਹਾਂ, ਕਰਨਾ ਹੀ ਚਾਹੀਦਾ ਬਾਈ, ਇਹ 'ਚ ਹੈ ਹੀ ਕਾਹਦੀ ਈਗੋ ਯਾਰ ਕੋਈ ਮਸ। ਇੱਕ ਹੋਰ ਗੱਲ ਦੇਖੋ, ਤੁਹਾਡੇ ਤੇ ਦੂਜੇ ਬੰਦੇ 'ਚ ਫਰਕ ਕੀ ਆ? ਮਤਲਬ ਤੁਸੀਂ ਇਹ ਤਾਂ ਸੋਚੋ ਨਾ ਜ਼ਿੰਦਗੀ 'ਚ, ਤੁਹਾਨੂੰ ਮਹਾਰਾਜ ਨੇ ਸਮਝ ਦੇਤੀ ਵੀ ਜੋ ਇਹ ਸਾਡੇ ਦੋ ਜਣਿਆਂ 'ਚ ਹੋ ਰਿਹਾ ਗਲਤ ਆ, ਚਾਹੇ ਇਹੀ ਗਲਤ ਆ ਉਹਦੇ ਵਿੱਚ, ਪਰ ਓਵਰਆਲ ਵਰਤਾਰਾ ਤਾਂ ਜੇ ਮੈਂ ਵੀ ਉਹੀ ਕਰ ਰਿਹਾ ਫਿਰ ਤਾਂ ਗਲਤੀ ਆ ਨਾ।
ਹੂੰ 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 ਹੂੰ
ਜੇ ਮੰਨ ਲਾ ਹੁਣ ਆਪਣੀ ਲੜਾਈ ਹੋ ਜੇ, ਲੜਾਈ ਦੋਵਾਂ ਦੀ ਇੱਛਾ ਨਾਲ ਹੀ ਹੋਊਗੀ, ਇਕੱਲੇ ਦੀ ਇੱਛਾ ਨਾਲ ਲੜਾਈ ਤਾਂ ਨਹੀਂ ਹੁੰਦੀ, ਬਹਿਸ ਹੋ ਸਕਦੀ ਆ ਹਨਾ, ਆਪਾਂ ਇੱਕ ਦੂਜੇ ਨੂੰ ਗਾਲਾਂ ਕੱਢ ਸਕਦੇ ਹਾਂ, ਬਹਿਸ ਹੋ ਸਕਦੀ ਆ।
ਹੂੰ ਹੂੰ ਹੂੰ
ਜੇ ਲੜਾਈ ਦਾ ਰੂਪ ਲਊਗੀ ਉਹ ਚੀਜ਼, ਹੱਥੋਂ ਪਾਈ ਤੱਕ ਜਾਵਾਂਗੇ, ਤਾਂ ਦੋਵਾਂ ਦੀ ਕੰਸੈਂਟ ਨਾਲ ਹੀ ਹੋਊਗੀ ਨਾ।
ਹੂੰ
ਫਿਰ ਉਹਦੇ ਵਿੱਚੋਂ ਇੱਕ ਬੰਦਾ ਜੇ ਇਹ ਸਮਝ ਰੱਖਣ ਵਾਲਾ ਹੋਵੇ ਵੀ ਯਾਰ ਘੱਟ ਤੋਂ ਘੱਟ ਮੈਂ ਹੀ ਪਿੱਛੇ ਹਟ ਜਾ ਯਾਰ, ਜੇ ਮੈਨੂੰ ਸਮਝ ਦੇਤੀ ਮਾਲਕ ਨੇ, ਇਹਨੂੰ ਨਹੀਂ ਦਿੱਤੀ ਫਿਰ ਕੀ ਚੱਕਰ ਆ, ਕੱਲ੍ਹ ਨੂੰ ਇਹਨੂੰ ਵੀ ਆ ਸਕਦੀ ਹੈ ਯਾਰ, ਕੱਲ੍ਹ ਨੂੰ ਖਬਰ ਆ ਇਹ ਮੈਨੂੰ ਫੋਨ ਲਾ ਕੇ ਕਹਦੇ ਵੀ ਯਾਰ ਤੂੰ ਉਹਦੇ ਬਾਈ ਯਾਰ ਦਿਲ ਜਿੱਤ ਲਿਆ ਨਾ, ਮੈਂ ਤਾਂ ਉਹਦੇ ਮੇਰੀ ਈਗੋ ਭਾਰੀ ਸੀ, ਮੈਂ ਤਾਂ ਮਤਲਬ ਹੈ ਨਾ ਮੇਰਾ ਦਿਮਾਗ ਖਰਾਬ ਹੋਇਆ ਹੋਇਆ ਸੀ ਬਾਈ ਹੈ ਨਾ, ਵੀ ਪਰ ਤੂੰ ਉਹਦੇ ਇੰਨੀ ਵਧੀਆ ਗੱਲ ਕਰੀ ਯਾਰ, ਤੂੰ ਦਿਲ ਜਿੱਤ ਲਿਆ ਨਾ।
ਹਾਂ ਹਾਂ, ਬਿਲਕੁਲ।
ਐ ਨਹੀਂ ਪਤਾ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਰਿਲੇਸ਼ਨ ਬਣ ਜੇ ਉਹ, ਜਿਹੜਾ ਇੱਕ ਦਿਨ ਤੁਸੀਂ ਲੜ ਰਹੇ ਹੋ ਨਾ।
ਹੂੰ ਹੂੰ ਪਰ ਅੱਜ ਕੱਲ੍ਹ ਨਾ ਆਪਾਂ ਦੇਖਦੇ ਕਿ ਪੇਸ਼ੈਂਸ ਨਹੀਂ ਰਿਹਾ। ਜਿਵੇਂ ਆਪਾਂ ਨਾ ਯਾਰ ਦੋਸਤ ਦੇ ਨਾਲ ਕਈ ਵਾਰ ਦੋਸਤੀ ਪੰਜ ਸੌ ਰੁਪਏ ਪਿੱਛੇ ਤੋੜ ਦਿੰਦੇ ਆ ਵੀ ਮੈਂ ਤਾਂ ਪੰਜ ਸੌ ਰੁਪਏ ਮੰਗੇ ਤੇ ਉਹਨੇ ਮੈਨੂੰ ਦਿੱਤਾ ਨਹੀਂ, ਤੇ ਯਾਰ ਉਹ ਮੇਰੇ ਮਾੜੇ ਟਾਈਮ 'ਚ ਕੰਮ ਨਹੀਂ ਆਇਆ, ਕੀ ਪਤਾ ਉਹਦੀ ਉਹ ਤੋਂ ਵੱਡੀ ਮਜਬੂਰੀ ਹੋਵੇ ਨਾ ਹੋਵੇ ਉਹਦੇ ਕੋਲ।
ਹਾਂ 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 ਨਾ ਹੋਣਾ ਕੁਛ ਵੀ ਹੋ ਸਕਦਾ। ਨਾਲੇ ਮਤਲਬ ਮੈਨੂੰ ਇਹ ਲੱਗਦਾ ਵੀ ਕਿਸੇ ਨੂੰ ਵੀ ਦੁਨਿਆਵੀ ਚੀਜ਼ਾਂ ਨਾਲ ਜੱਜ ਨਾ ਕਰੋ ਯਾਰ ਘੱਟ ਤੋਂ ਘੱਟ। ਪਤਾ ਕੀ ਆ ਵੀ ਬੰਦੇ ਦੀ ਜਿਵੇਂ ਮੰਨ ਲਾ ਵੈਲਿਊ ਹੈ ਨਾ, ਦੂਜੇ ਬੰਦੇ ਦੀ ਕਿਸੇ ਦੀ ਵੀ ਵੈਲਿਊ ਨਾ, ਉਹਦੀ ਜ਼ਿੰਦਗੀ 'ਚ ਤੁਹਾਡੇ ਵਰਗੇ ਹਾਲਾਤ ਨਹੀਂ ਹੈਗੇ ਉਹਦੇ।
ਹੂੰ
ਕਈ ਵਾਰੀ ਤਾਂ ਆਪਾਂ ਹੁਣ ਕਿੰਨੀ ਵਾਰੀ ਪਤਾ ਕੀ ਆ, ਕੋਈ ਜਣਾ ਕਹੂਗਾ ਵੀ ਯਾਰ ਫਲਾਣਾ ਬੰਦਾ ਯਾਰ ਉਹਨੇ ਮੈਨੂੰ ਵਧੀਆ ਨਹੀਂ ਬੁਲਾਇਆ ਨਾ, ਤੇ ਕੀ ਪਤਾ ਯਾਰ ਉਹਦੀ ਜ਼ਿੰਦਗੀ 'ਚ ਕੀ ਚੱਲ ਰਿਹਾ, ਉਹ ਕਿੱਥੋਂ ਆ ਰਿਹਾ, ਕੀ ਪਤਾ ਮਤਲਬ ਕਿ ਕਿਸੇ ਦੇ ਫਿਊਨਰਲ ਤੋਂ ਹੀ ਆ ਰਿਹਾ ਹੋਵੇ, ਕਿਸੇ ਦੇ ਘਰੇ ਹੈ ਨਾ ਸੰਸਕਾਰ ਤੋਂ, ਕਿਸੇ ਦੇ ਨਾ ਸੰਸਕਾਰ ਤੋਂ ਆ ਰਿਹਾ ਹੋਵੇ।
ਹੂੰ ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਵੀ ਨਹੀਂ ਯਾਰ ਵੀ ਤੁਸੀਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਉਹ- ਉਹਦੀ ਸਟੇਟਮੈਂਟ ਦੇਖ ਕੇ, ਜਾਂ ਮਤਲਬ ਉਹ ਬੋਲ ਕੀ ਰਿਹਾ ਰਾਈਟ ਨਾ ਹੋ ਜਾਂ ਕੁਝ ਵੀ, ਉਹਦੇ ਹਾਲਾਤ ਕੁਝ ਵੀ ਹੋ ਸਕਦੇ ਨੇ ਯਾਰ।
ਤੁਸੀਂ ਨਾ ਲੱਗੇ ਹੋਏ ਹੋ ਲੰਬੇ ਸਮੇਂ ਤੋਂ, ਤੁਸੀਂ ਬਹੁਤ ਸਾਰੇ ਦੋਸਤ ਬਣਾਏ ਵੀ ਹੋਣਗੇ, ਬਹੁਤ ਸਾਰੇ ਦੋਸਤਾਂ ਦੇ ਨਾਲ ਕਈ ਵਾਰ ਹੋਇਆ ਹੋਊਗਾ ਵਿਗੜੀ ਵੀ ਹੋਊਗੀ।
ਹੂੰ। ਹਾਂਜੀ ਹਾਂਜੀ। ਹੂੰ
ਹੁਣ ਬਾਰਾਂ ਸਾਲ ਹੋ ਗਏ ਤੁਹਾਨੂੰ ਇਸ ਇੰਡਸਟਰੀ ਦੇ ਵਿੱਚ ਲੱਗੇ ਨੂੰ, ਉਸ ਤੋਂ ਪਹਿਲਾਂ ਸਕੂਲ ਦੇ ਦੋਸਤ ਵੀ ਹੋਣਗੇ, ਕਾਲਜ ਦੇ ਵੀ ਹੋਣਗੇ, ਫਿਰ ਤੁਸੀਂ ਨਿਚੋੜ ਕੱਢਿਆ ਕਿ ਅਸਲੀ ਦੋਸਤ ਕਿਹੋ ਜਿਹਾ ਹੋਣਾ ਚਾਹੀਦਾ ਤੇ ਦੋਸਤੀ ਕੀ ਹੈ?
ਹੂੰ, ਬਿਲਕੁਲ ਬਿਲਕੁਲ। ਨਹੀਂ, ਤੁਹਾਡੀ ਵਿਗੜਦੀ ਨਹੀਂ ਬਾਈ, ਤੁਸੀਂ ਇੱਕ ਬੇਸਿਕ ਬੁਨਿਆਦੀ ਸਮਝ ਬਣਾ ਲਓ ਯਾਰ। ਪਤਾ ਕੀ ਚੱਕਰ ਆ, ਅਸੀਂ ਹੁਣ ਮੈਂ ਦੱਸਦਾ, ਜਦੋਂ ਤੁਹਾਨੂੰ ਇਹ ਸਮਝ ਆ ਗਈ ਵੀ ਤੁਸੀਂ ਜਿਹੜਾ ਇੱਕ ਰਿਸ਼ਤਾ ਉਹਦੇ ਵਿੱਚ ਗੈਪ ਕਿੰਨਾ ਰੱਖਣਾ, ਦੂਜਾ ਬੰਦਾ ਕਿੱਥੇ ਹੋਣਾ ਚਾਹੀਦਾ ਉਹ ਰਿਸ਼ਤੇ ਦੇ ਵਿੱਚ, ਤੁਹਾਡੀ ਦੂਰੀ ਕਿੰਨੀ ਹੋਣੀ ਚਾਹੀਦੀ ਆ।
ਹਾਂ, ਲਿਮਟ ਹੋਣੀ ਚਾਹੀਦੀ ਹੈ। ਓਕੇ।
ਜੇ ਆਪਾਂ ਬਹੁਤ, ਜੇ ਮੈਂ ਇੱਥੇ ਬਹਿ ਜਾਊਂਗਾ ਨਾ, ਇੱਥੇ ਬਹਿ ਕੇ ਤਾਂ ਆਪਣੀ ਗੱਲ ਨਹੀਂ ਹੋਊਗੀ, ਆਪਣੇ ਇੱਥੇ ਬਹਿ ਕੇ ਹੋ ਰਹੀ ਆ ਤਾਂ ਆਪਣਾ ਵਧੀਆ ਸੰਵਾਦ ਹੋ ਰਿਹਾ, ਕਿਉਂਕਿ ਇੱਥੇ ਤੱਕ ਤੁਹਾਡਾ ਘੇਰਾ ਹੋਊਗਾ ਮਨ ਦਾ, ਉਦੋਂ ਪਿੱਛੇ ਮਤਲਬ ਇੱਦਾਂ ਇੱਥੋਂ ਪਿੱਛੇ ਤੁਹਾਡਾ ਹੋਊਗਾ, ਇੱਥੋਂ ਪਿੱਛੇ ਅੱਗੇ ਮੇਰਾ ਹੋਊਗਾ।
ਹਾਂ। ਹੂੰ। ਹਾਂ। ਹਾਂ।
ਸੋ ਮੈਨੂੰ ਲੱਗਦਾ ਵੀ ਇਹ ਸਮਝ ਹੋਣੀ ਬਹੁਤ ਜ਼ਰੂਰੀ ਆ ਵੀ ਤੁਸੀਂ ਕਿੱਥੇ ਖੜ੍ਹ ਕੇ ਕਿਹੜੀ ਗੱਲ ਕਰਨੀ ਆ ਨਾ, ਅਤੇ ਕਦੇ ਵੀ ਜ਼ਿੰਦਗੀ 'ਚ ਕੋਈ ਰਿਸ਼ਤਾ ਨਹੀਂ ਟੁੱਟਦਾ।
ਬਿਲਕੁਲ। ਹੂੰ। ਹੂੰ।
ਅਤੇ ਬਾਕੀ ਦੂਜੀ ਗੱਲ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਤੁਸੀਂ ਹਥਿਆਰ ਸਿੱਟ ਦਿਓ, ਤੁਹਾਡਾ ਕਿਹੜਾ ਲੜਨਾ ਬਾਹਲਾ ਜ਼ਰੂਰੀ ਆ, ਰਹਿ ਜਾਣਾ ਰਿਸ਼ਤਾ, ਮਤਲਬ ਘੱਟ ਤੋਂ ਘੱਟ ਟੁੱਟੋਗੇ ਤਾਂ ਨਹੀਂ।
ਹੂੰ।
ਮਤਲਬ ਠੀਕ ਆ, ਕਿਸੇ ਦੇ ਮਲਾਲ ਰਹਿ ਜੂ ਕੋਈ ਦਿਲ 'ਚ ਤੁਹਾਨੂੰ ਲੈ ਕੇ, ਜਾਂ ਤੁਹਾਡੇ ਦਿਲ 'ਚ ਕਿਸੇ ਨੂੰ ਲੈ ਕੇ ਰਹਿ ਜੂਗਾ, ਅਤੇ ਉਹ ਵੀ ਤਾਂ ਉਮਰ ਨਹੀਂ ਰਹਿਣਾ ਜਿੱਦੇ ਜ਼ਿੰਦਗੀ 'ਚੋਂ ਸ਼ਾਇਦ ਬੰਦਾ ਮਤਲਬ ਅਖੀਰਲੇ ਸਾਲਾਂ 'ਚ ਜਾਂਦਾ ਯਾਰ, ਉਹ ਤਾਂ ਰਿਗਰੈਟ ਹੁੰਦੀ ਹੋਣਗੇ ਵੀ ਯਾਰ ਕਾਹ ਤੋਂ।
ਹੂੰ।
ਹੁਣ ਮੈਂ ਜਿਵੇਂ ਤੁਹਾਨੂੰ ਪਹਿਲਾਂ ਵਾਲੀ ਗੱਲ ਦੱਸੀ ਵੀ ਵੀਹ ਸਾਲ ਤਾਂ ਉਹ ਕਹਿੰਦਾ ਮੈਂ ਗਵਾ ਲਿਆ ਨਾ, ਹੁਣ ਉਹ ਵੀਹ ਸਾਲ ਦੁਬਾਰੇ ਹੱਥ ਨਹੀਂ ਆਉਣੇ ਦੁਨੀਆ 'ਤੇ।
ਹੂੰ।
ਮੈਨੂੰ ਵੀ ਨਹੀਂ ਪਤਾ ਮੈਂ ਦੁਬਾਰੇ ਆਉਣਾ ਕਿ ਨਾ, ਉਹਨੇ ਵੀ ਨਹੀਂ ਪਤਾ ਵੀ ਦੁਬਾਰੇ ਆਉਣਾ ਕਿ ਨਾ ਮੇਰੇ ਭਾਈ ਨੇ।
ਹੂੰ।
ਕਹਿੰਦਾ ਪਰ ਯਾਰ ਜਿਹੜੇ ਮੈਂ ਵੀਹ ਸਾਲ ਉਹਨੂੰ ਨਹੀਂ ਬੁਲਾਇਆ ਨਾ, ਉਹ ਵੀਹ ਸਾਲ ਦਾ ਨਿੱਘ ਮੈਂ ਗਵਾ ਲਿਆ, ਕਹਿੰਦਾ ਆਪਦੇ ਭਰਾ ਦਾ, ਵੀ ਜੋ ਸਾਡੇ ਦੋਵਾਂ ਦਾ ਨਿੱਘ ਹੋ ਸਕਦਾ ਸੀ, ਇੱਕੋ ਕੁੱਖੋਂ ਜੰਮੇ ਸੀ ਨਾ।
ਹੂੰ।
ਅਤੇ ਉਹੀ ਆ ਵੀ ਸਮਝ ਜੋ ਪਹਿਲਾਂ ਗੱਲਾਂ ਵਧੀਆ ਰਹੋਗੇ।
ਸਮ ਬਿਲਕੁਲ। ਇੰਡਸਟਰੀ 'ਚ ਜੇ ਤੁਸੀਂ ਦੱਸਣਾ ਚਾਹੋ ਤਾਂ ਇੰਡਸਟਰੀ 'ਚ ਅੱਜ ਵੀ ਐਦਾਂ ਦੇ ਯਾਰ ਹੈਗੇ ਨੇ ਜਿਨ੍ਹਾਂ ਨੂੰ ਜੇ Harf Cheema ਰਾਤ ਨੂੰ ਬਾਰਾਂ ਵਜੇ ਵੀ ਫੋਨ ਲਾਵੇ ਤੇ ਫੋਨ ਚੱਕ ਕੇ ਰਿਪਲਾਈ ਜ਼ਰੂਰ ਕਰਨਗੇ, ਤੇ ਕਦੇ ਵੀ ਲੋੜ ਪੈਂਦੀ ਹੈ, ਉਹ ਕਿਹੜਾ ਇਨਸਾਨ ਹੈ ਜਦੋਂ ਵੀ ਲੋੜ ਪੈਂਦੀ ਹੈ ਜਿਹਨੂੰ ਸਭ ਤੋਂ ਪਹਿਲਾਂ ਫੋਨ ਲਾਉਂਦੇ ਹੋ?
ਹਾਂ। ਹੂੰ। ਮਤਲਬ ਇੰਡਸਟਰੀ ਮੈਂ ਦੱਸਦਾ, ਜਿਵੇਂ ਇਹ ਵੀ ਪਰਸੈਪਸ਼ਨ ਇੱਕ, ਹਾਂ ਨਹੀਂ ਨਹੀਂ ਮਤਲਬ ਪਰਸੈਪਸ਼ਨ ਮੈਂ ਦੱਸਦਾ, ਇੰਡਸਟਰੀ ਇੰਡਸਟਰੀ ਸ਼ਬਦ ਆਪਾਂ ਬਹੁਤ ਵਰਤਦੇ ਹਾਂ ਨਾ।
ਬਾਹਰ ਦੇ ਵੀ ਹੋ ਸਕਦੇ, ਕੋਈ ਚੱਕਰ ਨਹੀਂ। ਹਾਂ।
ਕਲਾਕਾਰ ਦਾ ਜਿਹੜਾ ਸਫ਼ਰ ਹੁੰਦਾ ਉਹ ਨਿੱਜੀ ਹੁੰਦਾ। ਜੇ ਮੰਨ ਲਾ ਮੇਰਾ ਸਫ਼ਰ ਆ, ਮੇਰਾ ਨਿੱਜੀ ਸਫ਼ਰ ਆ, ਮੈਂ ਇੱਕ ਸਾਲ ਦੇ ਵਿੱਚ ਮੰਨ ਲੱਗਦਾ ਵੀ ਆਪਦੀ ਇੰਡਸਟਰੀ ਦੇ ਲੋਕਾਂ ਨੂੰ ਮੰਨ ਲਓ ਮਹੀਨਾ ਮਿਲਦਾ ਹੋਊਗਾ, ਅਤੇ ਗਿਆਰਾਂ ਮਹੀਨੇ ਤਾਂ ਮੇਰੇ ਆਪਦੇ ਲੋਕਾਂ ਨਾਲ ਮਤਲਬ ਬਸਰ ਹੁੰਦੇ ਨੇ ਨਾ, ਮੇਰੇ ਪਰਿਵਾਰ ਨਾਲ, ਮੇਰੇ ਦੋਸਤਾਂ ਮਿੱਤਰਾਂ ਨਾਲ, ਜਿਹੜਾ ਮੇਰਾ ਘੇਰਾ ਸਾਰਾ ਨਾ।
ਓਕੇ। ਹੂੰ। ਹੂੰ। ਹੂੰ।
ਸੋ ਕਲਾਕਾਰ ਲਈ ਇੰਡਸਟਰੀ ਘੱਟ ਮੈਟਰ ਕਰਦੀ ਹੁੰਦੀ ਹੈ। ਸਾਰੇ ਲੋਕ ਆਪਦੇ ਆਪਦੇ ਲੈਵਲ 'ਤੇ ਆਪਦਾ ਕੰਮ ਆਪ ਕਰੀ ਜਾਂਦੇ ਹੁੰਦੇ ਨੇ, ਆਪਦਾ ਵਿਜ਼ਨ ਹੁੰਦਾ ਸਾਰਿਆਂ ਦਾ।
ਓਕੇ।
ਅਤੇ ਜਿਹੜੇ ਇਹ ਤਰ੍ਹਾਂ ਦੇ ਆਰਟਿਸਟ ਹੁੰਦੇ ਨੇ ਵੀ ਉਹਨੇ ਆਹ ਬਣਾ ਲਿਆ ਮੈਂ ਵੀ ਉਹ ਬਣਾਉਣਾ, ਉਹਨੇ ਆਹ ਗਾਣਾ ਕੱਢਤਾ ਮੈਂ ਵੀ ਉਹ ਜਿਹਾ ਕੱਢਣਾ, ਉਹਨੇ ਆਹ ਫਿਲਮ ਕੱਢਤੀ ਮੈਂ ਵੀ ਉਹੀ ਜਿਹੀ ਕੱਢਣੀ ਆ।
ਹੂੰ।
ਉਹਨਾਂ ਲਈ ਹੋ ਸਕਦੀ ਇੰਡਸਟਰੀ ਮੈਟਰ ਕਰਦੀ ਹੈ। ਪਰ ਮੈਨੂੰ ਇਹ ਲੱਗਦਾ ਜਿੰਨਾ ਦਾ ਜਿਹੜਾ ਬੰਦਾ ਐਟਲੀਸਟ ਇਹ ਸਮਝ ਗਿਆ ਵੀ ਮੇਰਾ ਰਾਹ ਆਪਦਾ, ਮੈਨੂੰ ਸੁਣਨ ਵਾਲੇ ਆਪਦੇ ਨੇ, ਮੇਰਾ ਰਾਹ ਆਪਦਾ, ਜਿਹੜੀ ਚੀਜ਼ ਮੈਂ ਡਿਲੀਵਰ ਕਰਨੀ ਆ ਉਹ ਮੈਂ ਕਰਨੀ ਆ, ਜਿਹੜੀ ਦੂਜੇ ਨੇ ਕਰਨੀ ਆ ਦੂਜੇ ਨੇ ਕਰਨੀ ਆ।
ਹੂੰ ਹੂੰ
ਹੁਣ ਆਪਣਾ ਆਹੀ ਟੇਬਲ ਹੀ ਆ ਨਾ, ਹੁਣ ਇਹਦੇ ਉੱਤੇ ਬੋਤਲਾਂ ਆਪਾਂ ਧਰ ਦਿੰਦੇ ਹਾਂ, ਇਹਦੀ ਗਿਣਤੀ ਕਰੀ ਜਾ ਸਕਦੀ ਹੈ ਵੀ ਇਹਦੇ ਉੱਤੇ ਪੰਜਾਹ ਬੋਤਲਾਂ ਟਿਕਣਗੀਆਂ ਕਿ ਸੱਤਰ ਟਿਕਣਗੀਆਂ।
ਹਾਂ ਹਾਂ ਹਾਂ
ਪਰ ਇੱਕ ਇੰਡਸਟਰੀ 'ਚ ਕਿੰਨੇ ਲੋਕ ਹਿੱਟ ਹੋਣਗੇ ਇਹਦੀ ਤਾਂ ਕੋਈ ਗਿਣਤੀ ਨਹੀਂ ਹੈਗੀ ਨਾ। ਇੱਕ ਟਾਈਮ 'ਤੇ ਸੌ ਵੀ ਹੋ ਸਕਦਾ, ਹਜ਼ਾਰ ਵੀ ਹੋ ਸਕਦਾ, ਅਤੇ ਲੋਕ ਹਜ਼ਾਰ ਨੂੰ ਵੀ ਸੁਣ ਸਕਦੇ ਨੇ।
ਹਾਂ
ਹੁਣ ਤੁਸੀਂ, ਮੈਂ ਤੁਹਾਨੂੰ ਕਿਵੇਂ ਕਹਿ ਸਕਦਾ ਵੀ ਤੁਸੀਂ ਸਿਰਫ ਦਸ ਜਣੇ ਨੂੰ ਸੁਣੋਗੇ ਜਾਂ ਵੀਹ ਜਣੇ ਨੂੰ ਸੁਣੋਗੇ, ਅਤੇ ਤੁਸੀਂ ਕਹਿ ਦੋਗੇ ਯਾਰ ਹੋ ਸਕਦਾ ਮੈਂ ਪੰਜਾਹ ਕਲਾਕਾਰਾਂ ਨੂੰ ਵੀ ਸੁਣਦਾ ਹਾਂ, ਹੋ ਸਕਦਾ ਮੈਂ ਇੱਕ ਨੂੰ ਵੀ ਸੁਣਦਾ ਹਾਂ।
ਹੂੰ ਹਾਂ
ਇਹ ਤਾਂ ਬੰਦੇ ਤੋਂ ਬੰਦਾ ਡਿਫਰ ਕਰ ਰਹੀ ਹੈ ਨਾ ਗੱਲ।
ਹੂੰ
ਸੋ ਮੈਨੂੰ ਲੱਗਦਾ ਸਾਰਿਆਂ ਦੀ ਉਨੀ ਸਪੇਸ ਆ ਯਾਰ, ਸਾਰਿਆਂ ਕੋਲ ਉਨੀ ਮੌਕਾ ਨਾ ਆਉਣ ਦਾ ਅੱਗੇ।
ਹੂੰ
ਅੱਜ ਦਾ ਸਗੋਂ ਸੋਸ਼ਲ ਮੀਡੀਆ ਦੇ ਜੇ ਨੁਕਸਾਨ ਨੇ, ਫਾਇਦੇ ਵੀ ਇਹ ਨੇ ਵੀ ਅੱਜ ਤਾਂ ਕੋਈ ਬਹੁਤ ਟੌਪ ਦਾ ਬੰਦਾ ਜਿਹੜਾ ਕਰੋੜਾਂ ਰੁਪਈਏ ਲਾ ਸਕਦਾ।
ਸੋਸ਼ਲ ਮੀਡੀਆ ਨੂੰ ਕਿੰਨਾ ਕੁ ਸੀਰੀਅਸ ਲੈਂਦੇ ਹੋ ਤੁਸੀਂ?
ਨਹੀਂ, ਸੀਰੀਅਸ ਨਹੀਂ ਲੈਂਦੇ ਆਪਾਂ ਜਮਾਂ ਵੀ, ਜਮਾਂ ਨਹੀਂ ਸੀਰੀਅਸ ਲੈਂਦੇ।
ਜਮਾਂ ਨਹੀਂ ਸੀਰੀਅਸ ਲੈਂਦੇ?
ਹਾਂ, ਸੋਸ਼ਲ ਮੀਡੀਆ ਤਾਂ ਇਹ ਆ ਵੀ ਬਸ ਸਾਰਾ ਊਂ ਮਤਲਬ ਮਾੜਾ ਮੋਟਾ ਦੇਖ ਲੈਂਦੇ ਹਾਂ ਨਾ ਵੀ ਕੀ ਨਿਚੋੜ ਆ ਇਹਦਾ, ਅਤੇ ਊਂ ਤਾਂ ਹੈ ਹੀ ਨਹੀਂ ਸੋਸ਼ਲ ਮੀਡੀਆ ਸੀਰੀਅਸ ਲੈਣ ਵਾਲੀ ਚੀਜ਼।
ਅੱਛਾ।
ਜੇ ਤੁਸੀਂ ਸੁਸਾਇਟੀ ਨੂੰ ਇੰਨਾ ਸੀਰੀਅਸ ਲੈਣ ਲੱਗ ਗਏ ਫਿਰ ਥੋੜ੍ਹੀ ਜਿਉਂ ਪਾਉਂਗੇ।
ਹੂੰ
ਜਿਵੇਂ ਪਹਿਲਾਂ ਪਿਛਲੀ ਗੱਲ ਕਰੀ, ਜੇ ਹੁਣ ਸਾਰੇ ਕੁਛ ਨੂੰ ਇੰਨਾ ਸੀਰੀਅਸ ਲਓਗੇ, ਤੁਹਾਨੂੰ ਆ ਕੇ ਮਤਲਬ ਤੁਹਾਨੂੰ ਦੱਸਿਆ ਜਾਂਦਾ, ਉਹੀ ਸਿਸਟਮ ਦਾ ਹਿੱਸਾ ਬਣਨ ਬਾਰੇ ਦੱਸਿਆ ਜਾਂਦਾ। ਇੰਡਸਟਰੀ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ, ਇੰਡਸਟਰੀ ਦੀ ਡੈਫੀਨੇਸ਼ਨ ਇਹ ਹੁੰਦੀ ਹੈ, ਇੰਡਸਟਰੀ ਤੁਹਾਨੂੰ ਦੱਸਦੀ ਆ ਵੀ ਕਲਾਕਾਰ ਐਂ ਰਹਿਣਾ ਚਾਹੀਦਾ, ਕਲਾਕਾਰ ਦਾ ਰਹਿਣ ਸਹਿਣਾ, ਕਲਾਕਾਰ ਦਾ ਰੁਤਬਾ ਹੁੰਦਾ, ਜੇ ਇਹਦੇ ਕੋਲ ਆਹ ਆ ਗਿਆ ਇਹ ਐਡਾ ਕਲਾਕਾਰ ਆ।
ਹੂੰ
ਐਂ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ।
ਹੂੰ ਹੂੰ
ਚੱਪਲਾਂ 'ਚ ਤੁਰਿਆ ਫਿਰਦਾ ਬੰਦਾ ਸਭ ਤੋਂ ਵੱਡਾ ਕਲਾਕਾਰ ਹੋ ਸਕਦਾ, ਅਤੇ ਇੰਡਸਟਰੀ ਤਾਂ ਨਹੀਂ ਕਹਿੰਦੀ ਵੀ ਹਾਂ ਚੱਪਲਾਂ 'ਚ ਰਹੇ ਕਲਾਕਾਰ।
ਹਾਂ।
ਹੁਣ ਮੈਨੂੰ ਇਹ ਲੱਗਦਾ ਵੀ ਇਹ ਸਾਰਾ ਕੁਛ ਜਿਹਾ ਯਾਰ ਨਾ ਤਾਣੇ ਬਾਣੇ ਊਈਂ ਗੱਲਾਂ ਨੇ ਬਸ, ਹੈ ਨਾ।
ਇੰਡਸਟਰੀ ਦੇ ਹੱਥ 'ਚ ਹੁੰਦਾ ਵੀ ਸਪੋਜ਼ ਕਰੋ ਵੀ ਇੰਡਸਟਰੀ Harf Cheeme ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ ਤੇ Harf Cheema ਪਹਿਲਾਂ ਅੱਗੇ ਆ ਜਾਊਗਾ, ਤੇ ਦੂਜੇ ਨੂੰ ਨਹੀਂ ਲੈ ਕੇ ਆਉਣਾ ਚਾਹੁੰਦੀ ਤਾਂ ਉਹ ਪਿੱਛੇ ਰਹੂਗਾ।
ਹਾਂ ਹੂੰ ਹੂੰ
ਇਹ ਇੰਡਸਟਰੀ ਦੇ ਹੱਥ 'ਚ ਹੁੰਦਾ ਜਿਹੜੇ ਲੋਕ ਬੈਠੇ ਨੇ।
ਨਹੀਂ ਨਹੀਂ, ਇੰਡਸਟਰੀ ਕਲਾਕਾਰਾਂ ਨਾਲ ਆ, ਕਲਾਕਾਰ ਇੰਡਸਟਰੀ ਨਾਲ ਨਹੀਂ ਹੈਗੇ।
ਓਕੇ।
ਪਰ ਕਲਾਕਾਰ ਕਿਵੇਂ ਨੇ ਇੰਡਸਟਰੀ ਨਾਲ? ਘਰੇ ਬੈਠੇ ਬੰਦੇ ਨੇ ਗਾਣਾ ਗਾ ਕੇ ਪਾਤਾ ਯਾਰ ਫੇਸਬੁੱਕ 'ਤੇ, ਠੀਕ ਆ, ਫੇਸਬੁੱਕ ਤਾਂ ਇੰਡਸਟਰੀ ਨਹੀਂ ਹੈਗੀ, ਠੀਕ ਆ, ਉਹ ਤਾਂ ਇੱਕ ਸਾਧਨ ਆ ਇੱਕ ਦੂਜੇ ਨਾਲ ਇੰਟਰੈਕਟ ਕਰਨ ਦਾ।
ਹੂੰ ਹਾਂ ਹਾਂ
ਉਹਦੇ ਉੱਤੇ ਗਾਣਾ ਪਾਤਾ, ਰਾਤੋਂ ਰਾਤ ਉਹਨੂੰ ਦੁਨੀਆ ਸੁਣਨ ਲੱਗ ਗਈ। ਲੋੜ ਕਾਹਦੀ ਆ ਇੰਡਸਟਰੀ ਦੀ?
ਹੂੰ ਹੂੰ
ਉਹਨੂੰ ਕੰਪਨੀਆਂ ਨੇ ਕਹਿਣਾ ਤੂੰ ਸਾਡੇ ਨਾਲ ਗੀਤ ਕਰ ਯਾਰ।
ਹਾਂ।
ਅਤੇ ਇੰਡਸਟਰੀ ਮਤਲਬ ਕਲਾਕਾਰਾਂ ਨਾਲ ਚੱਲਦੀ ਆ, ਕਲਾਕਾਰ ਇੰਡਸਟਰੀ ਨਾਲ ਨਹੀਂ ਚੱਲਦੇ ਹੈਗੇ।
ਇਹ ਕਿੱਡਾ ਕੁ ਵੱਡਾ ਚੈਲੰਜ ਹੁੰਦਾ ਬਾਈ ਅੱਜ ਦੇ ਟਾਈਮ 'ਚ, ਜੇਕਰ ਆਪਾਂ ਦੇਖੀਏ ਨਾ ਸਾਡਾ ਪੰਜਾਬੀ ਮਿਊਜ਼ਿਕ ਟੌਪ ਤੇ ਹੈ, ਮਾਣ ਹੁੰਦਾ, ਤੇ ਇਹ ਕਿੱਡਾ ਕੁ ਵੱਡਾ ਚੈਲੰਜ ਹੈ ਕਿਉਂਕਿ ਨਵੇਂ ਮਿਊਜ਼ਿਕ ਬਣ ਰਹੇ ਨੇ, ਤੁਸੀਂ ਮਿਊਜ਼ਿਕ ਬਣਾਉਂਦੇ ਹੋ, ਇਹ ਕੀ ਇਹ ਕਿਵੇਂ ਸੋਚਦੇ ਹੋ ਯਾਰ ਕਿ ਹੁਣ ਮੈਂ ਕੁਛ ਐਵੇਂ ਦਾ ਲੈ ਕੇ ਆਵਾਂ ਕਿ ਜਿਹੜਾ ਉਸ ਚੀਜ਼ ਨੂੰ ਪਿੱਛੇ ਛੱਡ ਕੇ ਅੱਗੇ ਆਵੇ?
ਹੂੰ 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 ਹੂੰ
ਕਿਉਂਕਿ ਲੋਕ ਨਾ ਚੂਜ਼ੀ ਬਹੁਤ ਹੋ ਗਏ, ਲੋਕਾਂ ਕੋਲ ਆਪਸ਼ਨਾਂ ਬਹੁਤ ਨੇ।
ਹੂੰ
ਜਦੋਂ ਆਪਸ਼ਨ ਘੱਟ ਹੁੰਦੀ ਹੈ ਉਦੋਂ ਮੰਨ ਸਕਦੇ ਆ, ਪਰ ਅੱਜ ਆਪਸ਼ਨਾਂ ਬਹੁਤ ਨੇ।
ਹੂੰ
ਚੈਲੰਜ ਲੱਗਦਾ ਇਹ ਇੱਕ
ਹਾਂ, ਵਧੀਆ ਚੈਲੰਜ ਆ, ਮਤਲਬ ਗੁੱਡ ਚੈਲੰਜ ਆ ਵੀ ਤੁਹਾਡਾ।
ਹੋਣਾ ਚਾਹੀਦਾ ਹੈ।
ਹਾਂ, ਜੇ ਸਮਾਜ ਦੀ ਗਰੋਥ ਹੋ ਰਹੀ ਆ, ਮਤਲਬ ਜੇ ਕਹਿ ਰਿਹਾ ਸਮਾਜ ਵੀ ਸਮੇਂ ਨਾਲ ਰਲਿਆ ਹੋਇਆ, ਅੱਜ ਸਮੇਂ ਨਾਲ ਤੇਜ਼ ਭੱਜਣਾ ਸ਼ੁਰੂ ਹੋ ਗਿਆ।
ਹੂੰ ਹੂੰ
ਜਿਹੜੀ ਤਬਦੀਲੀ ਪਹਿਲਾਂ ਦਸ ਸਾਲਾਂ 'ਚ ਆਉਂਦੀ ਸੀ, ਹੁਣ ਇੱਕ ਸਾਲ 'ਚ ਆਉਂਦੀ ਆ, ਇੰਨੇ ਤੇਜ਼ ਹੋ ਗਏ ਸੀ ਨਾ।
ਹੂੰ
ਹੁਣ ਉਹਦੇ ਵਿੱਚ ਓਬਵੀਅਸ ਜੀ ਗੱਲ ਆ ਵੀ ਲੋਕਾਂ ਕੋਲ ਸਮਾਂ ਤਾਂ ਘੱਟ ਜੂਗਾ।
ਹੂੰ
ਜੇ ਪਹਿਲਾਂ ਅਸੀਂ ਇੱਕ ਇੱਕ ਐਲਬਮ ਲਗਾਤਾਰ ਲਾ ਕੇ ਸੁਣ ਲੈਂਦੇ ਸੀ ਅੱਜ ਤੋਂ ਦਸ ਸਾਲ ਪਹਿਲਾਂ, ਤੇ ਹੁਣ ਅਸੀਂ ਉਵੇਂ ਨਹੀਂ ਸੁਣਦੇ ਨਾ।
ਹਾਂ
ਹੁਣ ਤਾਂ ਅਸੀਂ ਹੋ ਸਕਦਾ ਇੱਕ ਗੀਤ ਵੀ ਪੂਰਾ ਨਾ ਸੁਣੀਏ ਨਾ। ਸਾਰਾ ਕੁਝ ਤਬਦੀਲ ਹੋ ਰਿਹਾ ਉਹਦੇ ਵਿੱਚ।
ਹਾਂ
ਹਾਂ, ਤੁਸੀਂ ਸਰਵਾਈਵ ਕਰਨਾ ਦੇਖ, ਉਹਦੇ ਵਿੱਚ ਤੁਹਾਨੂੰ ਸਮਝ ਹੋਣੀ ਤਾਂ ਜ਼ਰੂਰੀ ਆ ਇੱਕ, ਪਰ ਮੈਂ ਜਿਹੜੀ ਮਤਲਬ ਸਭ ਤੋਂ ਵੱਡੀ ਗੱਲ ਆਬਜ਼ਰਵ ਕੀਤੀ ਆ ਨਾ ਕ੍ਰੀਏਸ਼ਨ ਦੇ ਵਿੱਚ, ਆਰਟ ਕ੍ਰੀਏਸ਼ਨ ਦੇ ਵਿੱਚ, ਉਹ ਇਹ ਕੀਤੀ ਆ ਵੀ ਹੁਣ ਤੁਸੀਂ ਬੈਠੇ ਹੋ, ਤੁਸੀਂ ਵੀ ਤਾਂ ਨਵੀਂ ਉਮਰ ਦੇ ਹੋ, ਤੇ <clears throat> ਕੋਈ ਹੋਰ ਆਪਾਂ ਨੂੰ ਮਿਲਦਾ ਮੁੰਡਾ ਨਵੀਂ ਉਮਰ ਦਾ, ਇਹ ਕਹੀ ਜਾਂਦਾ ਯਾਰ ਬਾਹਲਾ ਵੀ ਨਹੀਂ ਫਲਾਣੇ ਬੰਦੇ ਦੀ ਤੁਹਾਡੀ ਕਿਹੜਾ ਸਮਝ ਹੈ ਨਹੀਂ ਡਿਵੈਲਪ ਹੋਈ ਹੋਈ, ਤੇ ਤੁਸੀਂ ਇੱਕ ਚੰਗਾ ਗੀਤ ਨਹੀਂ ਸੁਣੋਗੇ।
ਹਾਂ,
ਤੇ ਇੱਥੇ ਮਤਲਬ ਮੈਂ ਲੈ ਬਿਲਕੁਲ ਪੁਰਾਣੇ ਸਾਜ਼ਾਂ ਨਾਲ ਪੁਰਾਣੇ ਤਰ੍ਹਾਂ ਦਾ ਇੱਕ ਗੀਤ ਬਣਾ ਦਾਂ ਮਿੰਟ 'ਚ ਨਾ, ਤੇ ਤੁਸੀਂ ਹੋ ਸਕਦਾ ਉਸ ਗੀਤ ਨੂੰ ਕਿੰਨੀ ਵਾਰੀ ਸੁਣ ਲਓ, ਕੋਈ ਨਵਾਂ ਗੀਤ ਨਾ ਸੁਣੋ।
ਬਿਲਕੁਲ। ਹਾਂ ਹਾਂ।
ਸੋ ਕਮਰਸ਼ੀਅਲੀ ਤਾਂ ਕੋਈ ਚੈਲੰਜ ਨਹੀਂ ਹੈਗਾ ਇਹ, ਇਹ ਤਾਂ ਵੈਸੇ ਹੀ ਮਤਲਬ ਕਿਹਾ ਜਾਂਦਾ ਸਾਰੇ ਵਿਸ਼ੇ ਹੀ ਸੁਣੇ ਜਾਣੇ ਨੇ, ਸਾਰੀ ਉਮਰ ਦੇ ਲੋਕ ਸੁਣਦੇ ਨੇ ਸੰਗੀਤ ਨੂੰ, ਤੇ ਤਾਂ ਕਰਕੇ ਸਾਰੇ ਵਿਸ਼ੇ ਜ਼ਰੂਰੀ ਨੇ।
ਬਈ ਆਪਾਂ ਨਾ ਇੱਕ ਕਹਾਵਤ ਸੁਣਦੇ ਹਾਂ ਆਪਣੇ ਸਿਆਣਿਆਂ ਦੇ ਕੋਲੋਂ, ਤੇ ਮੈਨੂੰ ਲੱਗਦਾ ਕਿ ਜਿਹੋ ਜਿਹਾ ਦੌਰ ਚੱਲ ਰਿਹਾ ਨਾ ਹੁਣ ਮਾਇਨੇ ਬਦਲ ਗਏ।
ਹਾਂ। ਹੂੰ। ਹੂੰ।
ਆਪਾਂ ਕਹਿੰਦੇ ਇੱਕ ਚੁੱਪ ਸੌ ਸੁੱਖ, ਤੇ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਜੇ ਲੋੜ ਨਾਲੋਂ ਵੱਧ ਚੁੱਪ ਰਹੀਏ ਤਾਂ ਉਹ ਨੁਕਸਾਨਦਾਇਕ ਹੁੰਦਾ।
ਹੂੰ। ਹੂੰ।
ਤੁਹਾਨੂੰ ਲੱਗਦਾ ਹੈ?
ਹਾਂ, ਮਤਲਬ ਹੁਣ ਜਿਵੇਂ ਇਹ ਇਹ ਗੱਲ ਹੁੰਦੀ ਸੀ ਨਾ ਇੱਕ ਇੱਕ ਚੱਲ ਇਹ ਤਾਂ ਗੱਲ ਸਿਆਣੀ ਆ, <clears throat> ਜਿਵੇਂ ਮੰਨ ਲਾ ਜਿਹੜੀਆਂ ਗੱਲਾਂ ਬਹੁਤ ਪ੍ਰਚਲਿਤ ਨੇ ਉਹ ਤਾਂ ਕਿਸੇ ਗੱਲ ਕਰਕੇ ਪ੍ਰਚਲਿਤ ਹੁੰਦੇ ਨੇ, ਜਿਹੜੇ ਲੋਕ ਮੁਹਾਵਰੇ ਬਣ ਜਾਂਦੇ ਨੇ ਜਾਂ ਲੋਕ ਅਖਾਣਾਂ ਬਣ ਜਾਂਦੀਆਂ ਨੇ।
ਹੂੰ ਹੂੰ
ਤੇ ਪਰ ਕਿੰਨੀਆਂ ਗੱਲਾਂ ਤਾਂ ਯਾਰ ਊਈਂ ਕਹਿ ਦਿੰਦੇ ਆਪਾਂ, ਤੂੰ ਦੇਖਿਆ ਹੋਊਗਾ ਕਿਤੇ ਤੁਹਾਨੂੰ ਊਈਂ ਡਰਾਈ ਜਾਣਗੇ ਅੱਧੇ ਲੋਕ ਤਾਂ ਐਂ ਕਰਕੇ, ਤੈਨੂੰ ਪਤਾ ਬਈ ਸਿਆਣਿਆਂ ਨੇ ਕਿਹਾ, ਸਿਆਣਿਆਂ ਨੇ ਕਿਹਾ।
ਹੂੰ
ਇੱਕ ਦਿਨ ਅਸੀਂ ਮੈਂ ਚੌੜ 'ਚ ਕਿਹਾ ਉਹਨੂੰ, ਮੈਂ ਕਿਹਾ ਯਾਰ ਜਿਹੜੇ ਬੰਦੇ ਨੇ ਕਿਹਾ ਸੀਗਾ ਉਹ ਸਿਆਣਾ ਸੀ, ਪਹਿਲਾਂ ਇਹਦਾ ਪ੍ਰੂਫ ਦੇ ਤੂੰ, ਵੀ ਮੰਨ ਲਾ ਜਿਹੜੇ ਬੰਦੇ ਨੇ ਆਹ ਗੱਲ ਕਹੀ ਆ ਵੀ ਉਹ ਸਿਆਣਾ ਸੀ, ਤੂੰ ਇਹ ਚੀਜ਼ ਦਾ ਪ੍ਰੂਫ ਦੇ ਵੀ ਯਾਰ ਜੇ ਉਹ ਸਿਆਣਾ ਨਾ ਹੋਇਆ ਮੇਰਾ ਤਾਂ ਨੁਕਸਾਨ ਹੋ ਜਾਊਗਾ ਜੇ ਮੈਂ ਇਹ ਗੱਲ ਨੂੰ ਫੋਲੋ ਕਰ ਲਿਆ।
ਹੂੰ ਹਾਂ। ਹੂੰ। ਬਿਲਕੁਲ।
ਵੀ ਤੂੰ ਇਹ ਚੀਜ਼ ਦਾ ਕੋਈ ਵੀ ਪ੍ਰੂਫ ਨਹੀਂ।
ਹੂੰ
ਆਪਾਂ ਕੋਈ ਵੀ ਗੱਲ, ਇੱਕ ਸਟੋਰੀ ਪ੍ਰਚਲਿਤ ਆ ਪੁਰਾਣੀ, ਉਹਨੂੰ ਆਪਾਂ ਇਹ ਰੂਪ ਦੇ ਦਿੰਦੇ ਹਾਂ ਗੱਲ ਦਾ ਕਹਿ ਕੇ ਵੀ ਯਾਰ ਸਿਆਣੇ ਬੰਦੇ ਨੇ ਕਿਹਾ ਜਾਂ ਸਿਆਣੇ ਬੰਦੇ ਨੇ ਕਿਹਾ।
ਹੂੰ ਹੂੰ
ਫਿਰ ਦੂਜੀ ਗੱਲ ਆ ਜਿਹੜੀ ਆ ਤੁਸੀਂ ਉਦੋਂ ਬਾਅਦ ਵਾਲੀ ਕਹੀ ਚੁੱਪ ਵਾਲੀ ਹੈ ਨਾ, ਹੁਣ ਇਹ ਵੀ ਗੱਲ ਠੀਕ ਆ ਵੀ ਇੱਕ ਚੁੱਪ ਸੌ ਸੁੱਖ, ਜਾਂ ਆਪਾਂ ਕਹਿ ਦਿੰਦੇ ਆ ਵੀ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ ਤੋਂ ਚੰਗਾ ਪੜਦਾ ਨਾ, ਤੇ ਜੇ ਮਨਸੂਰ ਨਾ ਬੋਲਦਾ ਤੇ ਸੂਲੀ ਕਾਹਨੂੰ ਚੜ੍ਹਦਾ।
ਹੂੰ ਹੂੰ ਹਾਂ
ਇੱਕ ਤਾਂ ਇਹ ਫੈਕਟਰ ਆ ਮਤਲਬ ਇਹ ਜਿਵੇਂ ਗੀਤ 'ਚ ਆ ਨਾ ਆਪਣਾ, ਤੇ ਪਰ ਇਸੇ ਗੀਤ ਨੂੰ ਤੁਸੀਂ ਦੂਜੇ ਪਾਸੇ ਦੇਖੋ ਵੀ ਮਨਸੂਰ ਨੂੰ ਉਹਦੇ ਬੋਲਣ ਕਰਕੇ ਤਾਂ ਯਾਦ ਕਰਿਆ ਜਾਂਦਾ।
ਹਾਂ ਹਾਂ
ਮਤਲਬ ਤੁਹਾਡਾ ਚੁੱਪ ਰਹਿਣਾ ਵੀ ਜ਼ਰੂਰੀ ਆ, ਤੁਹਾਡਾ ਬੋਲਣਾ ਵੀ ਜ਼ਰੂਰੀ ਆ। ਮੰਨ ਲਾ ਜੇ ਤੁਸੀਂ ਜੇ ਗੁਰੂ ਅਰਜਨ ਪਾਤਸ਼ਾਹ ਚੁੱਪ ਰਹਿੰਦੇ ਨੇ, ਗੁਰੂ ਤੇਗ ਬਹਾਦਰ ਚੁੱਪ ਰਹਿੰਦੇ ਨੇ, ਸ਼ਹਾਦਤ ਹੁੰਦੀ ਆ, ਉਹਦੀ ਇੰਪੋਰਟੈਂਸ ਰੈਲੇਵੈਂਸ ਵੀ ਅੱਜ ਸਾਡੇ ਧਰਮ 'ਚ ਉੱਡੀ ਹੋਈ ਆ।
ਹਾਂ।
ਜਦੋਂ ਮਹਾਰਾਜ ਸ਼ਸਤਰ ਚੱਕਦੇ ਨੇ, ਬੋਲਦੇ ਨੇ, ਲੜਦੇ ਨੇ ਹਕੂਮਤ ਨਾਲ, ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਉਹਦੀ ਰੈਲੀਵੈਂਸ ਵੀ ਉੱਡੀ ਹੋਈ ਆ। ਸੋ ਬੋਲਣਾ ਵੀ ਜ਼ਰੂਰੀ ਆ, ਚੁੱਪ ਰਹਿਣਾ ਵੀ ਜ਼ਰੂਰੀ ਆ। ਹਾਂ, ਇਹ ਪਤਾ ਹੋਣਾ ਜ਼ਰੂਰੀ ਆ ਵੀ ਕਿੱਥੇ ਚੁੱਪ ਰਹਿਣਾ, ਕਿੱਥੇ ਬੋਲਣਾ।
ਬਿਲਕੁਲ।
ਹੁਣ ਤੁਹਾਡੇ ਸਾਹਮਣੇ ਕਿਸੇ ਨਾਲ ਧੱਕਾ ਹੋ ਰਿਹਾ, ਕੀ ਫਿਰ ਬਾਬਾ ਉੱਥੇ ਐਂ ਥੋੜ੍ਹੀ ਕਹਿੰਦਾ ਵੀ ਯਾਰ ਚੁੱਪ ਖੜ੍ਹੇ ਰਹੋ, ਉਹ ਤਾਂ ਕਹਿੰਦਾ ਵੀ ਯਾਰ ਨਹੀਂ, ਵੀ ਫਿਰ ਤੁਹਾਡਾ ਦੁਨੀਆ 'ਤੇ ਆਉਣ ਦਾ ਕੀ ਫਾਇਦਾ ਨਾ, ਮੰਨ ਲਾ ਉੱਥੇ ਤਾਂ ਖੜੋ ਘੱਟ ਤੋਂ ਘੱਟ।
ਹੂੰ। ਬਿਲਕੁਲ ਬਿਲਕੁਲ।
ਸ਼ਾਸਤਰ ਇਸੇ ਚੀਜ਼ ਲਈ ਆ ਵੀ ਹਾਂ ਵੀ ਜੇ ਤੁਹਾਡੇ ਨਾਲ ਧੱਕਾ ਹੋ ਰਿਹਾ ਤਾਂ ਲੜੋ।
ਹਰਫ ਵੀਰੇ, ਆਪਾਂ ਨਾ ਗੱਲ ਕਰ ਰਹੇ ਸੀਗੇ Gangland ਸ਼ਬਦ ਦੀ।
ਹਾਂਜੀ।
ਤੁਹਾਨੂੰ ਕੀ ਲੱਗ, ਜਿਵੇਂ ਸਾਡੇ ਨਾ ਸਮੇਂ-ਸਮੇਂ ਸਿਰ ਸਾਡੇ ਯੋਧੇ ਹੋਏ ਨੇ ਜਿਨ੍ਹਾਂ ਨੇ ਸਿਸਟਮ ਤੋਂ ਤੰਗ ਆ ਕੇ ਹਥਿਆਰ ਚੱਕੇ, ਪਰ ਸਾਡੇ ਸਿਸਟਮ ਨੇ ਉਹਨਾਂ ਨੂੰ ਵੀ ਆਤੰਕਵਾਦੀ ਅਲੱਗ-ਅਲੱਗ ਨਾਮਾਂ ਨਾਲ ਉਹਨਾਂ ਨੂੰ ਪੁਕਾਰਿਆ।
ਹੂੰ। ਬਿਲਕੁਲ ਜੀ। ਹੂੰ।
ਤੁਹਾਨੂੰ ਕੀ ਲੱਗਦਾ ਹੈ ਕਿ ਐਦਾਂ ਦੀ ਕਿਹੜੀ ਮਜਬੂਰੀ ਹੋ ਜਾਂਦੀ ਹੈ ਕਿ ਬੰਦਾ ਹਥਿਆਰ ਚੱਕ ਲੈਂਦਾ? ਕਿਉਂਕਿ ਤੁਸੀਂ ਫਿਲਮ ਕਰੀ, ਆਪਾਂ ਉਹ ਵੈਸੇ ਪੜ੍ਹਦੇ ਤਾਂ ਹੈ ਹੀ ਆ ਉਸ ਤੋਂ ਪਹਿਲਾਂ ਤੁਸੀਂ ਕਿਹਨਾਂ ਬਾਰੇ ਪੜ੍ਹਿਆ ਤੇ ਤੁਹਾਨੂੰ ਕੀ ਲੱਗਦਾ ਕਿ ਕਿਉਂ ਬੰਦਾ ਇਸ ਰਸਤੇ ਤੇ ਤੁਰ ਪੈਂਦਾ?
ਹਾਂ ਹਾਂ ਹਾਂ।
ਹਾਂ, ਜਿਵੇਂ ਮੇਰੀ ਮੇਰੀ ਜ਼ਿੰਦਗੀ 'ਚ ਨਾ ਵੀ ਮੈਂ ਇਹ ਸ਼ੇਡ ਮਿਸਿੰਗ ਸੀਗੀ ਨਾ।
ਓਕੇ।
ਮੰਨ ਲਾ ਵੀ ਕਾਲਜ 'ਚ ਤਾਂ ਜ਼ਰੂਰ ਆਹ ਕੁਛ ਕਰਦੇ ਸੀਗੇ, ਪਰ ਹੁਣ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਯਾਰ ਉਹ ਤਾਂ ਮੇਰੇ ਅੰਦਰੋਂ ਮਤਲਬ ਚੀਜ਼ ਗਵਾਚ ਹੀ ਗਈ ਹੋਣੀ, ਵੀ ਹੁਣ ਤਾਂ ਮੇਰੀ ਸ਼ਖਸੀਅਤ ਹੋਰ ਹੋ ਗਈ, ਹੁਣ ਤਾਂ ਮੈਂ ਬਹੁਤ ਮਤਲਬ ਸ਼ਾਂਤੀ ਨਾਲ ਰਹਿੰਦੇ ਹਾਂ ਨਾ, ਵੀ ਬਹੁਤ ਐਂ ਹੁੰਦਾ ਨਰਮ ਰਹਿੰਦੇ ਹਾਂ ਨਾ, ਵੀ ਐਂ ਗੱਲਬਾਤ ਕਰਨੀ ਹਰੇਕ ਨਾਲ, ਪਿਆਰ ਨਾਲ ਰਹਿਣਾ ਨਾ।
ਹੂੰ
ਅਤੇ ਮੈਨੂੰ ਲੱਗਿਆ ਵੀ ਯਾਰ ਜੇ ਆਪਾਂ ਕਹਿੰਦੇ ਹਾਂ ਵੀ ਆਪਾਂ ਐਕਟਰ ਹਾਂ ਜਾਂ ਆਪਾਂ ਪ੍ਰੂਵ ਕਰਨਾ ਵੀ ਅਸੀਂ ਗੁੱਡ ਐਕਟਰ ਹਾਂ, ਤਾਂ ਤੁਹਾਨੂੰ ਚੈਲੰਜਿੰਗ ਰੋਲ ਕਰਨਾ ਚਾਹੀਦਾ, ਉਹ ਰੋਲ ਕਰਨਾ ਚਾਹੀਦਾ ਜਿਹੜਾ ਹੁਣ ਤੁਹਾਡੀ ਸ਼ਖਸੀਅਤ 'ਚ ਹੈ ਨਹੀਂ।
ਹੂੰ ਜਿਵੇਂ ਤੁਹਾਡਾ ਇਸ ਫਿਲਮ 'ਚ ਹੈ।
ਹਾਂ, ਹੁਣ ਇਹ ਫਿਲਮ 'ਚ ਤੁਸੀਂ ਦੇਖੋਗੇ ਵੀ ਜੋ ਮੈਂ ਆਪਾਂ ਗੱਲਾਂ ਕਰ ਰਹੇ ਸਾਰੀਆਂ, ਅਤੇ ਇਹ ਗੱਲਾਂ ਤੁਹਾਨੂੰ ਇਰਰੈਲੇਵੈਂਟ ਲੱਗਣਗੀਆਂ ਵੀ ਯਾਰ ਇਹ ਬੰਦਾ ਤਾਂ ਨਹੀਂ ਕਰ ਸਕਦਾ ਜਿਹੜਾ ਇਹ ਫਿਲਮ 'ਚ ਹੈ ਨਾ।
ਹੂੰ
ਸੋ ਉਹ ਕਰਨ ਦਾ ਕਾਰਨ ਇਹ ਸੀ ਮੇਰਾ ਤਾਂ। ਅਤੇ ਦੂਜੀ ਗੱਲ ਜਿਵੇਂ ਤੁਸੀਂ ਆਹ ਕਰੀ gangland ਵਾਲੀ ਗੱਲ ਜਾਂ ਕੋਈ ਵੀ ਨਾ, ਪਹਿਲਾਂ ਬੰਦਾ ਯਾਰ ਸਿਸਟਮ ਤੋਂ ਟੁੱਟਦਾ, ਸਿਸਟਮ ਤੋੜਦਾ ਉਹਨੂੰ, ਸਿਸਟਮ ਤੋਂ ਟੁੱਟ ਕੇ ਫਿਰ ਉਦੋਂ ਬਾਅਦ ਬੰਦਾ ਕੋਈ ਹੋਰ ਰਾਹ ਅਪਣਾਉਂਦਾ ਨਾ, ਅਤੇ ਫਿਰ ਉਹਨੂੰ ਸਮਾਜ ਕਿਵੇਂ ਯੂਜ਼ ਕਰਦਾ, ਜਾਂ ਸਮਾਜ 'ਚ ਜਿਹੜੇ ਵੱਡੇ ਲੋਕ ਨੇ, ਵੱਡੀਆਂ ਮੱਛੀਆਂ ਨੇ, ਅਤੇ ਉਹ ਲੋਕ ਉਹਨੂੰ ਕਿਵੇਂ ਵਰਤਦੇ ਨੇ, ਅਤੇ ਸਿਸਟਮ ਦੇ ਵਿੱਚ ਵਰਤ ਵਰਤ ਕੇ ਫਿਰ ਅਖੀਰ 'ਤੇ ਕਿਵੇਂ ਉਹ ਬੰਦੇ ਨੇ ਜਿਹੜੇ ਆ ਜਾਂ ਉਹ ਮੁੰਡੇ ਨੇ ਵਿਚਾਰੇ ਦੁਨੀਆ ਤੋਂ ਤੁਰੇ ਜਾਂਦੇ ਨੇ ਨਾ।
ਹੂੰ
ਅਤੇ ਇਹ ਚੀਜ਼ਾਂ ਨੇ, ਇਹ ਵੀ ਮਤਲਬ ਪੰਜਾਬ ਦੀ ਕਹਿ ਲਓ ਵੀ ਇੱਕ ਸਾਈਡ ਆ ਇਹ ਵੀ ਪੰਜਾਬ ਦੀ, ਅਤੇ ਉਹੀ ਦਿਖਾਉਣ ਦੀ ਬਸ ਕੋਸ਼ਿਸ਼ ਕੀਤੀ ਸੀ।
ਤੁਹਾਨੂੰ ਲੱਗਦਾ ਬਈ ਇਸ ਰਸਤੇ ਤੇ ਚੱਲਿਆ ਹੋਇਆ ਬੰਦਾ ਵਾਪਸ ਮੁੜ ਸਕਦਾ ਹੈ ਕਿ ਐਂਡ ਅੰਤ ਹੈ ਬਸ?
ਮੁੜ ਸਕਦਾ ਜੀ, ਨਹੀਂ ਨਹੀਂ ਮੁੜ ਸਕਦਾ, ਮੁੜ ਸਕਦਾ ਬਿਲਕੁਲ ਬਿਲਕੁਲ।
ਮਾਲਵੇ ਦੇ ਕਈ ਇੱਦਾਂ ਦੇ ਹੋਏ ਨੇ ਜਿਹੜੇ ਵਾਪਸ ਆਏ ਨੇ ਤੇ ਅੱਜ ਚੰਗੇ ਕੰਮ ਕਰ ਰਹੇ ਨੇ।
ਹਾਂ ਹਾਂ, ਕਿੰਨੇ ਬੰਦੇ ਆ, ਲੱਖਾ ਲਾਲਾ ਮੁੜਈ ਆਪਣਾ ਨਾ ਸਿਧਾਣਾ, ਅਤੇ ਹੋਰ ਵੀ ਕਿੰਨੇ ਜਾਣੇ, ਮਿੰਟੂ ਬਾਈ ਗੁਰੂਸਰੀਆ, ਅਤੇ ਜਿਹਦੇ ਉੱਤੇ ਫਿਲਮ ਬਣੀ ਸੀਗੀ ਆਪਣਾ ਦੇਵ ਬਾਈ ਨੇ ਬਣਾਈ ਸੀ ਨਾ, ਅਤੇ ਉਹ ਹੋ ਗਿਆ ਨਾ, ਅਤੇ ਅੱਜ ਉਹਦੀ ਸਮਝ ਕਿੰਨੀ ਵਧੀਆ, ਉਹ ਕਿੰਨੇ ਉਹ ਆਪਣਾ ਉਹ ਵੀ ਪੱਤਰਕਾਰ ਹੀ ਨੇ ਬਾਈ ਹੈ ਨਾ।
ਲੱਖਾ ਬਾਈ, ਹਾਂ। ਹੂੰ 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 ਹੂੰ
ਅਤੇ ਸੋ ਕਿੰਨੀ ਬੰਦੇ ਐਂ ਤਾਂ ਨਹੀਂ ਕੋਈ ਚਾਨਣ ਤਾਂ ਕਦੋਂ ਵੀ ਹੋ ਸਕਦਾ ਤੁਹਾਨੂੰ, ਤੇ ਜੇਲ੍ਹ 'ਚ ਬੈਠੇ ਕਿਹੜਾ ਚਾਨਣ ਨਹੀਂ ਹੋ ਸਕਦਾ, ਕੁਛ ਵੀ ਹੋ ਸਕਦਾ ਯਾਰ।
ਬਿਲਕੁਲ। ਹੂੰ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਣਾ ਸਮਾਂ ਦਿੱਤਾ।
ਨਹੀਂ, ਧੰਨਵਾਦ ਵੀਰੇ, ਧੰਨਵਾਦ ਸਾਰਿਆਂ ਨੂੰ। ਬੇਨਤੀ ਕਰਦੇ ਹਾਂ ਜ਼ਰੂਰ ਦੇਖ ਕੇ ਆਇਓ ਪੱਚੀ ਨੂੰ ਫਿਲਮ, ਅਤੇ ਸਾਨੂੰ ਦੱਸਿਓ ਚੰਗੀ ਲੱਗੀ ਤਾਂ ਵੀ ਦੱਸਿਓ, ਮਾੜੀ ਲੱਗੀ ਤਾਂ ਵੀ ਦੱਸਿਓ, ਪਰ ਦੱਸਿਓ ਜ਼ਰੂਰ।